ਉਹ ਥੋੜੀ ਮੱਠੀ ਪਈ ਲੱਗਦੀ ਹੈ ਕਿ ਸਾਨੂੰ
ਹਰੇਕ ਪਲੇਟਫਾਰਮ ਤੇ ਸਰਕਾਰ ਨਾਲ ਗੱਲ ਕਰਦੇ ਆ, ਐਡਮਿਨਿਸਟ੍ਰੇਸ਼ਨ ਉੱਥੇ ਪੂਰਾ ਪ੍ਰੋਪਰ ਬਲਾਕ ਚਾਹੀਦਾ। ਵਾਇਬਲ ਤਾਂ ਹੈ ਜੇ ਅਗਰ ਛੋਟਾ ਜਿਹਾ ਗੱਲ ਕਰਦੇ ਆ ਹਮੇਸ਼ਾ ਹੀ, ਜਿੰਨੇ ਵੀ ਸਾਡੇ ਇੱਥੋਂ ਐਮ ਐਲ ਏ ਨਿਕਲ ਉਸ ਤਰੀਕੇ ਦੇ ਨਾਲ ਹਜੇ ਤੱਕ ਸਿਰੇ ਨਹੀਂ ਚੜੀ। ਇਹਨੂੰ ਅਗਰ ਅਸੀਂ ਡਿਸਟ੍ਰਿਕਟ ਲੁਧਿਆਣਾ 'ਚ ਲੈ ਆਉਂਦੇ ਹਾਂ ਤਾਂ ਉਹਦਾ
ਆਪਣੇ ਵੈਜੀਟੇਬਲਸ ਫੈਕਟਰੀਜ਼ ਹੈਗੀਆਂ
ਨਾਲ ਗੱਲ ਕਰਕੇ ਅੱਜ ਅੱਸੀ ਪਰਸੈਂਟ ਸਬਸਿਡੀ ਤੇ ਕੋਲ ਅਸੀਂ ਜਿੱਥੇ ਤੱਕ ਤੁਸੀਂ ਸੋਚਦੇ ਹੋ ਨਾ, ਅਸੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਜਦੋਂ ਦੀ ਸਰਕਾਰ ਆਈ ਹੈ ਵਾਲੇ ਇੱਕ ਡੇਢ ਸਾਲ ਦੇ।
ਤੇ ਸਾਡੀ ਜਿਹੜੀ ਐਕਸਪੋਰਟ ਪਾਵਰ ਵੀ ਹੈ ਉਹ ਵੀ ਵੱਧ ਤੋਂ ਵੱਧ ਅਗਰ
ਦੇਖੋ, ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਹਮੇਸ਼ਾ ਪੰਜਾਬ ਜਿਹੜਾ ਹੈਗਾ ਉਹਨੂੰ ਬਹੁਤ ਵੱਡੀ ਜਿਹੜੀ ਇੱਕ ਸਾਡਾ ਜਿਹੜਾ ਰੋਡਸ ਦਾ ਡਿਵੈਲਪਮੈਂਟ ਦਾ ਕੱਟਿਆ ਜਾਂਦਾ ਪੈਸਾ ਆਰ ਡੀ ਐਫ ਦਾ, ਤੇ ਉਹ ਕਿਉਂਕਿ ਜਿਹੜੇ ਕੰਮ ਹੁੰਦੇ ਆ ਜਾਂ ਨੀਤੀ ਹੁੰਦੀ ਹੈ।
ਅੱਜ ਮੈਨੂੰ ਇਲਾਕਾ ਨਿਵਾਸੀਆਂ ਨੂੰ ਦੱਸਣ ਦੇ ਵਿੱਚ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਨਾਲ ਸਾਡੇ ਇਲਾਕੇ ਦੇ ਐਮ ਐਲ ਏ ਸਾਹਿਬ ਗਿਆਸਪੁਰੀਆ ਜੀ ਨੇ ਟਾਈਮ ਦਿੱਤਾ ਹੈਗਾ ਤੇ ਤੁਹਾਡਾ ਬੜਾ ਧੰਨਵਾਦ ਜੀ ਸਰ। ਤੁਸੀਂ ਅੱਗੇ ਵੀ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਤੇ ਪਬਲਿਕ ਤੋਂ ਵੀ ਸੁਣਨ ਨੂੰ ਬੜਾ ਮਿਲਦਾ ਹੈਗਾ ਕਿ ਤੁਸੀਂ ਕਦੇ ਵੀ ਆਪਣਾ ਫੋਨ ਨਹੀਂ ਬੰਦ ਕਰਦੇ ਤੇ ਕਦੇ ਵੀ ਚਾਹੇ ਜਿਸ ਟਾਈਮ ਪਬਲਿਕ ਤੁਹਾਨੂੰ ਕਾਲ ਕਰੇ ਤੇ ਉਸ ਟਾਈਮ ਰਿਪਲਾਈ ਕਰਦੇ ਹੋ, ਚਾਹੇ ਉਹ ਛੋਟੀ ਕੰਸਰਨ ਹੋਵੇ ਚਾਹੇ ਵੱਡੀ ਕੰਸਰਨ ਹੋਵੇ। ਤੇ ਇਸੇ ਕੌਨਫੀਡੈਂਸ ਦੇ ਨਾਲ ਮੈਂ ਅੱਜ ਤੁਹਾਡੇ ਕੋਲ ਕੁਝ ਆਪਣੇ ਇਲਾਕੇ ਦੀਆਂ ਜਿਹੜੀਆਂ ਕਿ ਹਿਡਨ ਪ੍ਰੋਬਲਮ ਨੇ ਉਹਨਾਂ ਨੂੰ ਲੈ ਕੇ ਆਇਆ ਤਾਂ ਕਿ ਉਹ ਅੱਜ ਕੱਲ੍ਹ ਇੱਕ ਪ੍ਰੋਬਲਮ ਆ ਚੁੱਕੀ ਹੈ, ਜਿਉਂ-ਜਿਉਂ ਉਹ ਸੈਪਟਿਕ ਟੈਂਕਸ ਜਦੋਂ ਉਹ ਭਰ ਜਾਂਦੇ ਨੇ ਤਾਂ ਉਹਨਾਂ ਨੂੰ ਦੁਬਾਰਾ ਖਾਲੀ ਕਰਕੇ ਉਹਨਾਂ ਦਾ ਜਿਹੜਾ ਵੇਸਟੇਜ ਹੁੰਦੀ ਆ ਉਹਨੂੰ ਸਿੱਟਣ ਦਾ ਸਾਡੇ ਇਲਾਕੇ ਦੇ ਵਿੱਚ ਮੇਨਲੀ ਪੰਜਾਬ ਦੇ ਵਿੱਚ ਵੀ ਕੋਈ ਮੇਨ ਜਰੀਆ ਨਹੀਂ ਹੈ, ਨਾ ਕੋਈ ਪ੍ਰੋਸੀਜਰ ਹੈ, ਤੇ ਉਸ ਨੂੰ ਖਾਲੀ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਆਲੇ ਦੁਆਲੇ ਦੀਆਂ ਸੜਕਾਂ ਨਹਿਰਾਂ ਦੇ ਕੰਢਿਆਂ ਦੇ ਉੱਤੇ ਥਰੋ ਕਰ ਦਿੱਤਾ ਜਾਂਦਾ ਹੈ। ਮੈਂ ਇਹ ਕੰਸਰਨ ਨੂੰ ਸਰ ਤੁਹਾਡੇ ਕੋਲ ਲੈ ਕੇ ਆਇਆ ਕਿ ਇਸ ਨੂੰ ਪਲੀਜ਼ ਇਸ ਦੇ ਉੱਤੇ ਕੋਈ ਕੰਮ ਕੀਤਾ ਜਾਵੇ।
ਨਹੀਂ, ਬਿਲਕੁਲ। ਦੇਖੋ, ਸਾਡੇ ਜਿਹੜੇ ਵੱਡੇ ਸ਼ਹਿਰ ਨੇ, ਜਿਵੇਂ ਸਾਡਾ ਦੋਰਾਹਾ ਸ਼ਹਿਰ ਹੋ ਗਿਆ, ਪੈਲ ਸ਼ਹਿਰ ਹੋ ਗਿਆ, ਮਲੌਦ ਸ਼ਹਿਰ ਹੋ ਗਿਆ, ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜਾ ਸਾਡਾ ਪਾਣੀ ਆ ਉਹਦੇ ਉਹਨੂੰ ਸਾਫ਼ ਕਰਨ ਦੇ ਲਈ ਟਰੀਟਮੈਂਟ ਪਲਾਂਟ ਬਿਲਕੁਲ ਲੱਗੇ ਨੇ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਦੋਰਾਹੇ ਦੇ ਵਿੱਚ ਸਾਡੇ ਤਿੰਨ ਟਰੀਟਮੈਂਟ ਪਲਾਂਟ ਲੱਗੇ ਨੇ, ਜਿਹੜੇ ਕਿ ਪਾਣੀ ਨੂੰ, ਜਿਹੜਾ ਸਾਡਾ ਵੇਸਟ ਪਾਣੀ ਆ ਜਿਹੜਾ, ਉਹਨੂੰ ਸਾਫ਼ ਕਰਨ ਦਾ ਕੰਮ ਕਰਦੇ ਨੇ।
ਜੀ।
ਅਤੇ ਪੈਲ ਦੇ ਵਿੱਚ ਇੱਕ ਟਰੀਟਮੈਂਟ ਪਲਾਂਟ ਲੱਗਿਆ, ਇਸੇ ਤਰੀਕੇ ਨਾਲ ਮਲੌਦ ਦੇ ਵਿੱਚ ਵੀ ਟਰੀਟਮੈਂਟ ਪਲਾਂਟ ਲੱਗਿਆ।
ਜੀ।
ਸਿਸਟਮ ਅਤੇ ਗਾਈਡਲਾਈਨ ਸਰਕਾਰ ਦੀਆਂ ਕਲੀਅਰ ਨੇ, ਪਰ ਹੋ ਸਕਦਾ ਕਿਤੇ ਨਾ ਕਿਤੇ ਜੋ ਅਧਿਕਾਰੀ ਨੇ ਜਾਂ ਕੰਮ ਕਰਨ ਵਾਲੇ ਨੇ ਉਹਨਾਂ ਦੀ ਕੋਈ ਅਣਗਹਿਲੀ ਤੁਹਾਨੂੰ ਦਿਖੀ ਹੋਵੇ।
ਹਾਂਜੀ।
ਪਰ ਹਰ ਜਗ੍ਹਾ ਦੇ ਉੱਤੇ, ਕਿਉਂਕਿ ਹਰੇਕ ਚੀਜ਼ ਦਾ ਸਰਕਾਰ ਵੱਲੋਂ ਪ੍ਰੋਪਰਲੀ ਗਾਈਡਲਾਈਨ ਹਰੇਕ ਅਧਿਕਾਰੀ ਨੂੰ, ਹਰੇਕ ਧਿਰ ਨੂੰ ਦਿੱਤੀ ਜਾਂਦੀ ਹੈ।
ਠੀਕ ਹੈ।
ਅਤੇ ਹਾਂ, ਇਹ ਗੱਲ ਹੈਗੀ ਆ ਕਿ ਦੋਰਾਹੇ ਸ਼ਹਿਰ ਦੇ ਵਿੱਚ ਸਾਡੇ ਟਰੀਟਮੈਂਟ ਪਲਾਂਟ ਤਾਂ ਜ਼ਰੂਰ ਨੇ, ਪਰ ਟਰੀਟਮੈਂਟ ਤੋਂ ਬਾਅਦ ਜਿਹੜਾ ਉਹ ਪਾਣੀ ਆ ਉਹਨੂੰ ਅੱਗੇ ਲਿਜਾਣ ਦੇ ਲਈ ਆਲੇ ਦੁਆਲੇ ਕਿਸਾਨ ਜਿਹੜੇ ਆ ਉਹ ਰਾਜੀ ਨਹੀਂ ਹੈ, ਅਤੇ ਇਸ ਲਈ ਉੱਥੇ ਇੱਕ ਅਸੀਂ ਬੜੀ ਤੇਜ਼ੀ ਦੇ ਨਾਲ ਪਾਈਪਲਾਈਨ ਦਾ ਕੰਮ ਸ਼ੁਰੂ ਕਰਾ ਰਹੇ ਹਾਂ, ਜਿਹੜੀ ਕਿ ਆਉਣ ਵਾਲੇ ਸਮੇਂ 'ਚ ਸ਼ੁਰੂ ਹੋ ਰਹੀ ਹੈ।
ਨਹੀਂ ਨਹੀਂ ਸਰ, ਜਿਹੜੇ ਪਿੰਡਾਂ ਦੇ ਜਿਹੜੇ ਟੈਂਕ ਨੇ ਖਾਲੀ ਕਰਦੇ ਨੇ, ਉਹ ਜਿਹੜੇ ਉਹ ਆਪਣੇ ਬਣੀਆਂ ਹੋਈਆਂ ਨੇ ਟਰਾਲੀਆਂ ਜਿਹੀਆਂ, ਉਹਨਾਂ ਦੇ ਵਿੱਚ ਸੱਕ ਕਰ ਲੈਂਦੇ ਨੇ, ਫਿਰ ਉਹਨੂੰ ਥਰੋ ਕਰਦੇ ਨੇ।
ਹੂੰ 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 ਨਹੀਂ, ਉਹਨਾਂ ਨੂੰ ਵੀ ਮੈਂ ਉਹੀ ਤੁਹਾਨੂੰ ਕਹਿਣਾ ਕਿ ਉਹ ਸ਼ਹਿਰਾਂ ਦੇ ਨਾਲ ਕੰਟੈਕਟ ਕਰਕੇ ਉਹ ਕਰ ਸਕਦੇ ਆ ਉੱਥੇ।
ਹਾਂਜੀ, ਇਹ ਇੱਕ ਹਾਂਜੀ, ਇਸ ਨੂੰ ਦੇਖਣ ਵਾਲਾ ਕੰਸਰਨ ਹੈਗੇ ਸਰ।
ਹਾਂ, ਉੱਥੇ ਕਰ ਸਕਦੇ ਆ। ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਦੂਸਰਾ ਸਰ, ਜਿਸ ਤਰੀਕੇ ਦੇ ਨਾਲ ਸ਼ਾਇਦ ਤੁਹਾਡੀ ਨੌਲੇਜ 'ਚ ਵੀ ਹੋਵੇ ਕਿ ਇਸ ਟਾਈਮ ਜਿਹੜੀਆਂ ਮੋਟਰਾਂ ਦੀਆਂ ਤਾਰਾਂ ਜਾਂ ਮੋਟਰਾਂ ਦੇ ਜਿਹੜੇ ਟਰਾਂਸਫਾਰਮ ਨੇ, ਉਹਨਾਂ ਦੀ ਚੋਰੀ ਬੇਹੱਦ ਵੱਧ ਚੁੱਕੀ ਹੈ। ਪਰ ਜਿਹੜਾ ਉਹਨਾਂ ਦਾ ਮੇਨ ਰੂਟਸ ਹੈ, ਲੋਕਾਂ ਜਿਹੜੇ ਲੋਕ ਗਰਾਊਂਡ ਲੈਵਲ ਤੇ ਮਹਿਸੂਸ ਕਰਦੇ ਨੇ ਕਿ ਉਹ ਇਹ ਹੈ ਕਿ ਜਿਹੜੀ ਅਸੀਂ ਜਿਹੜੀ ਉਹਨਾਂ ਦੀ ਮੇਨ ਐਫ ਆਈ ਆਰ ਹੈ ਉਹ ਨੋਟ ਨਹੀਂ ਹੁੰਦੀ ਹੈਗੀ। ਅਗਰ ਐਫ ਆਈ ਆਰ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਲਾਂਚ ਹੋਵੇ ਤਾਂ ਕਿ ਫਿਰ ਉਹ ਰਿਕਾਰਡ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵਿੱਚ ਜਾਂ ਉਹਦੇ ਵਿੱਚ ਆਪਣੇ ਦਰਜ ਹੋਵੇ, ਤਾਂ ਕਿ ਉਹਨਾਂ ਦੇ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਉੱਤੇ ਵੀ ਪ੍ਰੈਸ਼ਰ ਬਣਿਆ ਰਹੇ। ਤੇ ਇਹ ਚੀਜ਼ ਬਹੁਤ ਜ਼ਿਆਦਾ ਲੋਕੀ ਅੰਦਰੋਂ ਅੰਦਰੀ ਮਹਿਸੂਸ ਕਰਦੇ ਨੇ ਕਿ ਚਾਹੇ ਉਹ ਸਕੂਲਾਂ ਦੇ ਵਿੱਚ ਚੋਰੀ ਹੋਵੇ, ਚਾਹੇ ਕਿਤੇ ਵੀ ਹੋਵੇ, ਤਾਂ ਉਸ ਨੂੰ ਐਫ ਆਈ ਆਰ ਕਰਨ ਤੋਂ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਉਹ ਹਮੇਸ਼ਾ ਹੀ ਕਤਰਾਉਂਦੀ ਹੈ ਤੇ ਉਸ ਨੂੰ ਇੱਕ ਨਾਰਮਲ ਰਿਪੋਰਟ ਲਿਖ ਕੇ ਉਸ ਨੂੰ ਰਫਾ ਦਫਾ ਕਰ ਦਿੱਤਾ ਜਾਂਦਾ ਹੈ।
ਹੂੰ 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 ਨਹੀਂ, ਦੇਖੋ, ਪੁਲਿਸ ਕੋਲ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਲੈ ਕੇ ਜਾਂਦੇ ਹੋ, ਉਹ ਉਸ ਦਾ ਐਫ ਆਈ ਆਰ ਦਾ ਮਤਲਬ ਇਹ ਹੈ ਫਸਟ ਇਨਫੋਰਮੇਸ਼ਨ ਰਿਪੋਰਟ।
ਜੀ।
ਜੋ ਵੀ ਤੁਸੀਂ ਕੋਈ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ, ਉਸ ਨੂੰ ਪੁਲਿਸ ਨੇ ਆਪਣੇ ਕੋਲ ਰਿਕਾਰਡ ਕਰਨਾ ਹੀ ਕਰਨਾ, ਅਤੇ ਇਹ ਮੈਂਡੇਟਰੀ ਹੈ ਪੁਲਿਸ ਦੇ ਲਈ।
ਹਾਂਜੀ। ਜੀ। ਜੀ।
ਪਰ ਜਿਹੜੀਆਂ ਆਪਾਂ ਇਹ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ ਜਾਂ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਇਹਦਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈ ਕਿ ਨਸ਼ਾ, ਕਿ ਜਿਹੜੇ ਨਸ਼ੇ ਵਾਲੇ ਨੌਜਵਾਨ ਨੇ, ਜਦੋਂ ਉਹਨਾਂ ਨੂੰ ਨਸ਼ੇ ਦੀ ਤੋੜ ਲੱਗਦੀ ਹੈ ਤੇ ਕਿਸੇ ਪਾਸੇ ਉਹਨਾਂ ਕੋਲ ਪੈਸੇ ਦਾ ਜੁਗਾੜ ਨਹੀਂ ਹੁੰਦਾ, ਤੇ ਫਿਰ ਉਹ ਇੱਦਾਂ ਦੀਆਂ ਜਿਹੜੀਆਂ ਘਟੀਆ ਹਰਕਤਾਂ ਉਹ ਕਰਦੇ ਨੇ।
ਜੀ। ਬਿਲਕੁਲ।
ਇਹਦੇ ਲਈ ਤੁਸੀਂ ਦੇਖਿਆ ਹੀ ਹੈ ਕਿ ਸਰਕਾਰ ਬੜੇ ਸਟਰੋਂਗ ਸਟੈਪ ਚੱਕ ਰਹੀ ਹੈ, ਕਿਉਂਕਿ ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਨਸ਼ਾ ਕਰਨ ਵਾਲਾ ਉਹ ਗੁਨਾਹਗਾਰ ਨਹੀਂ ਹੈ, ਉਹ ਬਿਮਾਰ ਹੈ ਔਰ ਉਸ ਦੇ ਖਿਲਾਫ ਐਕਸ਼ਨ ਨਹੀਂ ਹੋ ਰਿਹਾ, ਪਰ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਸਟਰੋਂਗਲੀ ਐਕਸ਼ਨ ਹੋ ਰਹੇ ਆ, ਭਾਵੇਂ ਉਹਨਾਂ ਦੇ ਪ੍ਰਾਪਰਟੀਆਂ ਸੀਜ਼ ਹੋਈ ਹੋ ਰਹੀਆਂ ਨੇ।
ਹਾਂਜੀ। ਜੀ। ਹਾਂਜੀ। ਹਾਂਜੀ।
ਜਿਵੇਂ ਇੱਥੇ ਗੁਰਦੀਪ ਰਾਣੋ ਦੀ ਕੋਠੀ ਹੈ, ਉਹਦੀ ਵੀ ਅਟੈਚ ਆ ਉਹਦੀ ਕੋਠੀ ਪੂਰੀ ਜਿਹੜੇ ਉਹਦੇ ਕੇਸ ਦੇ ਨਾਲ ਹੈ।
ਬਿਲਕੁਲ।
ਇਸੇ ਤਰੀਕੇ ਨਾਲ ਤਿੰਨ ਪ੍ਰਾਪਰਟੀਆਂ ਪੈਲ ਦੀਆਂ ਅਟੈਚ ਕੀਤੀਆਂ ਨੇ, ਤਿੰਨ ਚਾਰ ਪ੍ਰਾਪਰਟੀਆਂ ਦੋਰਾਹੇ ਦੀਆਂ ਅਟੈਚ ਕੀਤੀਆਂ ਨੇ।
ਹਾਂਜੀ।
ਹੋਰ ਵੀ ਤੁਹਾਡੇ ਆਪਣਾ ਧਮੋਟ ਦੇ ਵਿੱਚ ਵੀ ਅਸੀਂ ਉਹ ਪ੍ਰਾਪਰਟੀ ਜਿਹੜੀ ਆ, ਸੋਢੀਆਂ ਦਾ ਪਰਿਵਾਰ ਜਿਹੜਾ ਕਾਫੀ ਨਸ਼ਿਆਂ ਦੇ ਵੱਲੋਂ ਆ ਰਿਹਾ, ਹਾਂ, ਉਹਨਾਂ ਦੀ ਵੀ ਪ੍ਰਾਪਰਟੀ ਅਟੈਚ ਹੋਣ ਦੀ ਕਰਨ ਦੀ ਕਾਰਵਾਈ ਚੱਲ ਰਹੀ ਆ।
ਜੀ। ਕਾਫੀ ਚਰਚਾ ਦੇ ਵਿੱਚ।
ਇਹ ਜਿਹੜੀ ਅਲਾਮਤ ਹੈ, ਇਹਨੂੰ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਜ਼ਰੂਰ ਦੂਰ ਕਰਾਂਗੇ। ਪਰ ਜੇ ਕਿਤੇ ਨਾ ਕਿਤੇ ਇੱਦਾਂ ਦੀ ਆਉਂਦੀ ਹੈ ਦਿੱਕਤ ਕਿਸੇ ਵੀ ਪੰਚਾਇਤ ਨੂੰ ਜਾਂ ਕਿਸੇ ਵੀ ਏਰੀਏ ਨੂੰ ਕਿ ਪੁਲਿਸ ਉਹਨਾਂ ਦੀ ਐਫ ਆਈ ਆਰ ਨਹੀਂ ਦਰਜ ਕਰਦੀ, ਉਹਦੇ ਲਈ ਅਸੀਂ ਸਟਰੋਂਗ ਐਕਸ਼ਨ ਵੀ ਲਵਾਂਗੇ। ਅਸੀਂ ਸਰਕਾਰ ਨੂੰ ਲਿਖ ਕੇ ਭੇਜਾਂਗੇ। ਜੇ ਕੋਈ ਇੱਦਾਂ ਦੇ ਕੋਈ ਪੁਆਇੰਟ ਹੈਗੇ ਆ ਤੁਹਾਡੇ ਕੋਲ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ।
ਹਾਂਜੀ।
ਆਪਾਂ ਆਪਸ 'ਚ ਮਿਲਦੇ ਰਹਿੰਦੇ ਹਾਂ, ਦੱਸਿਓ ਸਾਨੂੰ ਕੋਈ ਵੀ ਕੋਈ ਇੱਦਾਂ ਦੀ ਆਉਂਦੀ ਹੈ।
ਬਿਲਕੁਲ।
ਹਾਂ, ਮੈਂ ਮੰਨਦਾ ਕਿ ਜਿਹੜੇ ਅਧਿਕਾਰੀ ਨੇ ਉਹ ਵੀ ਨੰਬਰ ਆਫ ਐਫ ਆਈ ਆਰਸ ਕਿਤੇ ਵੱਧ ਨਾ ਜਾਣ, ਉਹਦੇ ਨਾਲ ਫਿਰ ਉਹਨਾਂ ਦੀ ਥਾਣੇ ਦੀ ਐਫੀਸ਼ੀਐਂਸੀ 'ਤੇ ਫਰਕ ਪੈਂਦਾ।
ਹਾਂਜੀ। ਬਿਲਕੁਲ।
ਇਹ ਮੰਨਦੇ ਆ ਇਸ ਗੱਲ ਨੂੰ ਕਿ ਇਹ ਕੁਝ ਨਾ ਕੁਝ ਇਸ 'ਤੇ ਡਿਨਾਈ ਕਰਦੇ ਹੋਣਗੇ, ਪਰ ਆਪਾਂ ਸਟਰੋਂਗਲੀ ਇਸ ਗੱਲ ਦੇ ਲਈ ਕਵਾਂਗੇ ਇਹਨਾਂ ਨੂੰ।
ਹਾਂਜੀ। ਜੀ। ਅੱਛਾ ਸਰ, ਜਿਸ ਤਰੀਕੇ ਨਾਲ ਬੜੇ ਤੁਸੀਂ ਕਮਿਊਨਿਟੀ ਲੈਵਲ ਦੇ ਕੰਮ ਕੀਤੇ ਨੇ, ਆਪਣੇ ਚੁਰਾਸੀ ਦੇ ਰਾਈਟਸ ਦੇ ਉੱਤੇ ਵੀ ਤੁਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਉਸੇ ਤਰੀਕੇ ਦੇ ਨਾਲ ਆਪਣੀ ਜਿਹੜੀ ਐਜੂਕੇਸ਼ਨ ਹੈ ਉਸ ਦੇ ਵਿੱਚ ਥੋੜ੍ਹੀ ਰਿਫਾਰਮ ਦੀ ਲੋੜ ਹੈ। ਜਿਸ ਤਰੀਕੇ ਨਾਲ ਜਿਹੜਾ ਅੱਜ ਕੱਲ੍ਹ ਦਾ ਇਲੈਕਟ੍ਰੋਨਿਕ ਫਾਈਨੈਂਸਿੰਗ ਸਿਸਟਮ ਹੈਗਾ, ਜਿਸ ਦੇ ਜਿਸ ਤਰੀਕੇ ਨਾਲ ਕ੍ਰੈਡਿਟ ਕਾਰਡ, ਗੂਗਲਸ ਪੇਮੈਂਟਸ ਹੁੰਦੀਆਂ ਹੈਗੀਆਂ, ਤੇ ਇਹਨਾਂ ਦੀ ਨੂੰ ਲਈ ਐਜੂਕੇਟ ਕਰਨ ਦੇ ਲਈ ਅਗਰ ਤੁਹਾਡੇ ਥਰੂ ਕੋਈ ਅਸੈਂਬਲੀ ਦੇ ਵਿੱਚ, ਆਪਣੇ ਵਿਧਾਨ ਸਭਾ ਦੇ ਵਿੱਚ ਜਾਂ ਆਪਣਾ ਬਿੱਲ ਲੈ ਕੇ ਆਂਦਾ ਜਾਵੇ ਪਰਸਨਲੀ ਕਿ ਸਾਡੀ ਜਿਹੜੀ ਇਹ ਫਾਈਨੈਂਸ਼ੀਅਲ ਐਜੂਕੇਸ਼ਨ ਹੈ ਇਹ ਸਾਡੇ ਸਿਲੇਬਸ ਦਾ ਪਾਰਟ ਹੋਣਾ ਬਣ ਜਾਵੇ, ਤਾਂ ਕਿ ਜਦੋਂ ਵੀ ਬੱਚਾ ਦਸਵੀਂ ਪਾਸ ਕਰੇ ਤਾਂ ਉਹਨੂੰ ਬੇਸਿਕ ਜਿਹੜੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਨੀਡਸ ਨੇ ਉਹ he should be fully prepared, ਉਹ ਠੱਗਿਆ ਨਾ ਮਹਿਸੂਸ ਕਰੇ।
ਹੂੰ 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 ਬਿਲਕੁਲ, ਤੁਹਾਡਾ ਪੁਆਇੰਟ ਬੜਾ ਅੱਛਾ ਵਾ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਮਾਡਰਨ ਸਿੱਖਿਆ ਦੀ ਲੋੜ ਹੈ। ਇਹਦੇ 'ਤੇ ਬੇਸ਼ੱਕ ਸਰਕਾਰ ਵੱਲੋਂ ਕੰਮ ਕੀਤੇ ਜਾ ਰਹੇ ਆ, ਪਰ ਮੈਂ ਸਮਝਦਾ ਕਿ ਉਹ ਓਨੇ ਅਨਫ ਨਹੀਂ ਹੈਗੇ ਜਿੰਨੇ ਹੋਣੇ ਚਾਹੀਦੇ ਆ।
ਪਿਛਲੇ ਹਫਤੇ ਹੀ ਮੈਂ ਏਟਥ ਆਪਣਾ ਸਿਕਸਥ, ਸੈਵਨਥ, ਏਟਥ ਕਲਾਸ ਵਾਲੇ ਬੱਚਿਆਂ ਨੂੰ ਲੈਪਟਾਪ ਅਸੀਂ ਵੰਡੇ ਆ ਸਾਡੇ ਅ, ਪੈਲ ਸਕੂਲ ਦੇ ਵਿੱਚ। ਪਰ ਅ, ਜਿਹੜੀ ਉਸ ਲੈਵਲ ਦੀ ਐਜੂਕੇਸ਼ਨ ਦੇ ਵਿੱਚ ਸਿਲੇਬਸ ਦੇ ਵਿੱਚ ਪਾਉਣ ਦੀ ਗੱਲ ਹੈ, ਉਹਨੂੰ ਅਸੀਂ ਜ਼ਰੂਰ ਅ, ਸਰਕਾਰ ਦੇ ਨਾਲ ਟਾਈਮ ਟੂ ਟਾਈਮ ਗੱਲ ਵੀ ਕਰਦੇ ਹਾਂ ਤੇ ਕਰਾਂਗੇ ਵੀ। ਪਰ ਜਿਹੜੀ ਸਾਡੀ ਐਜੂਕੇਸ਼ਨ ਲੈਵਲ ਹੈ, ਨੈਸ਼ਨਲ ਲੈਵਲ ਦੇ ਉੱਤੇ ਐਨ ਸੀ ਆਰ ਟੀ ਦਾ ਜਿਹੜਾ ਸਿਲੇਬਸ ਹੈ, ਉਹ ਚਾਹੇ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਹੋਵੇ, ਚਾਹੇ ਜਿਹੜੇ ਵੀ ਬੋਰਡ ਹੋਣ, ਉਹਨਾਂ ਨੂੰ ਉਹਨਾਂ ਦੀ ਗਾਈਡਲਾਈਨ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਸਿਲੇਬਸ ਬਣਾਉਣਾ ਪੈਂਦਾ।
ਜੀ। ਜੀ।
ਤੇ ਅ, ਕਾਫੀ ਹੱਦ ਤੱਕ ਸਾਡਾ ਸਿਲੇਬਸ ਜਿਹੜਾ ਅ, ਜਦੋਂ ਦੀ ਸਰਕਾਰ ਆਈ ਹੈ, ਤੁਸੀਂ ਦੇਖੋਗੇ ਕਿ ਸਾਡੇ ਪਲੱਸ ਵਨ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਕਿੱਤਾ ਮੁਖੀ ਕੋਰਸ ਜਿਹੜੇ ਆ ਉਹ ਪ੍ਰੋਵਾਈਡ ਕਰਾਉਣ ਦੀ ਪ੍ਰੋਵਾਈਡ ਕਰਾ ਰਹੇ ਆ। ਸਾਡੇ ਕੋਲ ਛੇ ਕੋਰਸ ਦੋਰਾਹੇ ਦੇ ਵਿੱਚ ਅ, ਚੱਲ ਰਹੇ ਆ ਸਕੂਲ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕਿਉਂਕਿ ਸਾਡੇ ਪੇਂਡੂ ਏਰੀਆ, ਐਗਰੀਕਲਚਰ ਦੇ ਨਾਲ ਸੰਬੰਧਿਤ ਬੱਚੇ ਨੇ ਜ਼ਿਆਦਾ, ਐਗਰੀਕਲਚਰ ਦੇ ਸੰਬੰਧਿਤ, ਉੱਥੇ ਟੈਕਸਟਾਈਲ ਦਾ ਵੀ ਇੱਕ ਵਿਸ਼ਾ ਚੱਲ ਰਿਹਾ ਅ, ਸਾਡੇ ਅ, ਔਰ ਉਹ ਟੈਕਸਟਾਈਲ ਦੇ ਵਿਸ਼ੇ ਦੇ ਮੈਨੂੰ ਇੱਕ ਬੜੀ ਖੁਸ਼ੀ ਹੋਈ ਆ ਕਿ ਅ, ਜਿੰਨੇ ਵੀ ਉੱਥੋਂ ਬੱਚੇ ਨਿਕਲਦੇ ਆ, ਉਹਨਾਂ ਦੇ ਵਿੱਚੋਂ ਬਹੁ ਗਿਣਤੀ ਬੱਚੇ ਆਲੇ ਦੁਆਲੇ ਦੇ ਜਿਹੜੇ ਸਾਡੀਆਂ ਇੰਡਸਟਰੀ ਆ, ਉਹਨਾਂ ਦੇ ਵਿੱਚ ਉਹ ਕੰਮ ਵੀ ਕਰ ਰਹੇ ਆ, ਆਲਰੇਡੀ ਅੱਛਾ ਕੰਮ ਕਰ ਰਹੇ ਆ।
ਜੀ। ਜੀ।
ਤੇ ਬਾਕੀ ਅ, ਹਮੇਸ਼ਾ ਹੀ ਕੋਈ ਵੀ ਗੌਰਮੈਂਟ ਹੋਵੇ, ਹਮੇਸ਼ਾ ਸੁਧਾਰ ਦੀ ਲੋੜ ਹੈ। ਕੋਈ ਵੀ ਬੰਦਾ ਅਸੀਂ ਪੂਰਕ ਨਹੀਂ ਕਹਿ ਸਕਦੇ, ਹਰੇਕ ਚੀਜ਼ ਦੇ ਵਿੱਚ ਸੁਧਾਰ ਦੀ ਲੋੜ ਹੈ।
ਹਾਂਜੀ ਹਾਂਜੀ।
ਤੁਹਾਡੇ ਬੜੇ ਅੱਛੇ ਪੁਆਇੰਟ ਨੇ, ਅ, ਇਹਨਾਂ ਨੂੰ ਅਸੀਂ ਜ਼ਰੂਰ ਤੁਹਾਡੀ ਮਦਦ ਦੇ ਨਾਲ ਇਸ ਵਾਰ ਅ, ਆਪਾਂ ਰਲ ਕੇ ਕੋਈ ਇਹ- ਇਹ- ਇਹਦੇ ਤੇ ਚੈੱਕ ਕਰਕੇ ਵੀ ਕਿਹੜਾ ਕਿਹੜਾ ਸਿਲੇਬਸ ਸਾਡੇ ਆਲਰੇਡੀ ਹੈਗਾ, ਕਿਹਨੂੰ ਵਿੱਚ ਐਡ ਕਰਨ ਦੀ ਲੋੜ ਹੈ, ਉਹਦੇ ਤੇ ਆਪਾਂ ਅ, ਜ਼ਰੂਰ ਇਸ ਵਾਰ ਵਿਧਾਨ ਸਭਾ 'ਚ ਆਪਾਂ ਗੱਲ ਕਰਾਂਗੇ।
ਡਾਈਪਰ ਇਨ ਲੋਕਾਂ ਨੂੰ ਲਗਾਣੇ ਤਾਂ ਆ ਗਏ, ਪਰ ਉਹਨਾਂ ਨੂੰ ਡਿਸਪੋਜ਼ ਕਰਨਾ ਨਹੀਂ ਆ ਰਿਹਾ। ਘਰ ਜਾਨਵਰ ਚੱਕੀ ਫਿਰਦੇ ਨੇ ਉਹਨਾਂ ਨੂੰ, ਕੁੱਤੇ ਗਲੀਆਂ ਦੇ ਵਿੱਚ ਚੱਕੀ ਫਿਰਦੇ ਨੇ। ਤੇ ਇਸ ਲਈ ਸਾਡੇ ਅਹ, ਆਪਣੇ ਐਡਮਿਨਿਸਟ੍ਰੇਸ਼ਨ ਲੈਵਲ ਤੋਂ ਕੁਝ ਸੈਮੀਨਾਰਸ ਪਿੰਡਾਂ ਦੇ ਵਿੱਚ ਲਗਾ ਕੇ ਕਿ ਇਹਨਾਂ ਨੂੰ ਆਪਾਂ ਡਿਸਪੋਜ਼ ਕਰਨ ਦਾ ਡਿਸਪੋਜ਼ ਕਰਨ ਦਾ ਇੱਕ ਪ੍ਰੋਪਰ ਤਰੀਕਾ ਹੋਵੇ, ਤਾਂ ਕਿ ਆਪਣੀ ਕਮਿਊਨਿਟੀ ਦੇ ਉੱਤੇ ਇਹ ਬੇਧੱਬਾ ਦਾਗ ਨਾ ਲੱਗੇ।
ਹੂੰ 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 ਬਿ- ਬਿਲਕੁਲ, ਰੂੜੀਆਂ ਤੇ ਦੇਖਦੇ ਹਾਂ ਅਕਸਰ ਅ, ਰੂੜੀਆਂ ਤੇ ਜਿਹੜੇ ਡਾਈਪਰਸ ਦਾ ਹੋਰ ਇਦਾਂ ਦਾ ਜਿਹੜਾ ਹੈਗਾ ਕੰਮ ਅ, ਲੋਕਾਂ ਨੇ ਅ, ਖਿਲਾਰਿਆ ਹੁੰਦਾ।
ਠੀਕ ਹੈ ਸਰ।
ਇਹ ਗੱਲ ਤੁਹਾਡੀ ਬਿਲਕੁਲ ਸੌ ਪਰਸੈਂਟ ਸਹੀ ਹੈ। ਅ, ਬਿਲਕੁਲ ਇਦਾਂ ਦੀਆਂ ਜਿਹੜੀਆਂ ਹਿਡਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਅੱਜ ਸਾਹਮਣੇ ਲੈ ਕੇ ਆ ਰਹੇ ਹੋ, ਅ, ਕਈ ਵਾਰ ਅ, ਅਸੀਂ ਵੀ ਉਸ ਲੈਵਲ ਤੱਕ ਨਹੀਂ ਸੋਚਿਆ ਹੁੰਦਾ। ਅਸੀਂ ਪ੍ਰਾਊਡ ਕਰਦੇ ਹਾਂ ਕਿ ਤੁਸੀਂ ਇਹ- ਇਸ ਡੀਪ ਲੈਵਲ ਤੱਕ ਇਸ ਗੱਲ ਨੂੰ ਸੋਚਦੇ ਹੋ। ਅ, ਬਿਲਕੁਲ ਇਹਦੇ ਬਾਰੇ ਅ, ਸਰਕਾਰ ਦੇ ਨਾਲ, ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਜਾਊਗੀ। ਪਰ ਮੇਨ ਗੱਲ ਇਹੀ ਹੈ ਕਿ ਐਜੂਕੇਸ਼ਨ ਦੀ ਲੋੜ ਹੈ ਕਿ ਲੋਕਾਂ ਨੂੰ, ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਲੋਕਾਂ ਨੂੰ ਲਾਉਣਾ ਆ ਗਿਆ ਪਰ ਉਹਨੂੰ ਡਿਸਪੋਜ਼ ਆਫ ਕਰਨਾ ਨਹੀਂ ਆਇਆ।
ਹਾਂਜੀ
ਇਹਦੇ ਤੇ ਜ਼ਰੂਰ ਅ, ਕੋਈ ਨਾ ਕੋਈ ਸਿਸਟਮ ਬਣਨਾ ਚਾਹੀਦਾ ਕਿ ਇਹਨੂੰ ਡਿਸਪੋਜ਼ ਆਫ ਕਿਵੇਂ ਕਰਨਾ।
ਹਾਂਜੀ, ਤੇ ਦੂਸਰਾ ਸਰ, ਜਿਸ ਤਰੀਕੇ ਦੇ ਨਾਲ ਆਪਣੇ ਸੜਕਾਂ ਦੀ ਆਵਾਜਾਈ ਵੱਧ ਰਹੀ ਹੈ ਤੇ ਕ- ਕਿਸੇ ਸਮੇਂ ਤੇ ਸਾਡੀਆਂ ਜਿਹੜੀਆਂ ਕੱਚੀਆਂ ਪਹੀਆਂ ਸੀ ਜਾਂ ਕੁਛ ਹੋਰ ਸੀ, ਉਹਨਾਂ ਨੂੰ ਪੱਕੀਆਂ ਸੜਕਾਂ ਬਣਾਉਣ ਦਾ ਦੌਰ ਸੀ, ਪਰ ਅੱਜ ਕੀ ਹੋ ਗਿਆ ਕਿ ਅੱਜ ਇਨਸਾਨ ਨੂੰ ਸਾਈਕਲ ਚਲਾਉਣਾ, ਵਾਕਿੰਗ ਕਰਨੀ, ਜਿਹੜੀਆਂ ਸਾਡੀਆਂ ਅ, ਆਪਣੇ ਲਿੰਕ ਸੜਕਾਂ ਵੀ ਹੈਗੀਆਂ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਆਲੇ ਦੁਆਲੇ ਸੈਰ ਕਰਨ ਦੀ ਜਾਂ ਸਾਈਕਲਿੰਗ ਕਰਨ ਦੀ ਕੋਈ ਜਗ੍ਹਾ ਨਹੀਂ ਬਣੀ ਹੈਗੀ। ਮੈਂ ਹੁਣੇ ਆਪਣੇ ਹਾਲੈਂਡ ਦਾ ਮੈਂ ਟ੍ਰਿਪ ਕੀਤਾ ਸੀਗਾ, ਉੱਥੇ ਕਾਰਾਂ ਦੇ ਲਈ ਜਗ੍ਹਾ ਘੱਟ ਹੈ, ਮੇਨਲੀ ਸਾਈਕਲਿੰਗ ਲੋਕ ਬਹੁਤ ਜ਼ਿਆਦਾ ਕਰਦੇ ਨੇ। ਤੇ ਆਪਣੇ ਅਗਰ ਜਿਹੜਾ ਸਾਈਕਲਿੰਗ ਕੋਈ ਕਰਨਾ ਵੀ ਚਾਹੁੰਦਾ ਜਾਂ ਸੈਰ ਕਰਨਾ ਵੀ ਚਾਹੁੰਦਾ ਤੇ ਉਹ ਸੜਕਾਂ ਦੇ ਆਲੇ ਦੁਆਲੇ ਬਿਲਕੁਲ ਜਗ੍ਹਾ ਘਟਦੀ ਜਾ ਰਹੀ ਹੈ, ਕਿਉਂਕਿ ਟ੍ਰੈਫਿਕ ਦਿਨੋਂ ਦਿਨ ਵੱਧਦੀ ਹੈ। ਤੇ ਮੈਂ ਚਾਹੁੰਦਾ ਕਿ ਤੁਸੀਂ ਬੜੇ ਆਪਣੇ ਅਗਾਂਹ ਵਧੂ ਖਿਆਲਾਂ ਦੇ ਲੀਡਰ ਹੋ ਤੇ ਮੈਂ ਇਹ ਚੀਜ਼ ਤੁਹਾਡੇ ਥਰੂ ਪੋਲੀਟੀਕਲ ਡੋਮੇਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਕਿ ਜੋ ਅੱਗੇ ਨੂੰ ਜੋ ਸੜਕਾਂ ਬਣਨ, ਉਹਨਾਂ ਦੇ ਆਲੇ ਦੁਆਲੇ ਜਿਹੜੇ ਪਾਥ ਨੇ, ਵਾਕਿੰਗ ਪਾਥ, ਸਾਈਕਲਿੰਗ ਪਾਥ ਦੀ ਜ਼ਰੂਰਤ ਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ ਸਰ।
ਹਾਂ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਸਾਡੇ ਬਿਲਕੁਲ ਨੇੜੇ ਹੀ ਸਾਡੇ ਜਿੱਥੇ ਅਸੀਂ ਸਾਰੇ ਬੈਠਦੇ ਹਾਂ, ਜਾਂਦੇ ਹਾਂ, ਚੰਡੀਗੜ੍ਹ ਦੇ ਵਿੱਚ ਪ੍ਰੋਪਰ ਸਾਈਕਲਿੰਗ ਪਾਥ ਅਲੱਗ ਬਣਿਆ ਹੋਇਆ।
ਜੀ।
ਇੱਦਾਂ ਇਹ ਬਹੁਤ ਲੋੜ ਹੈ ਕਿਉਂਕਿ ਪਰ ਸਾਡੇ ਜਿਹੜੇ ਲੋਕ ਨੇ, ਮੈਨੂੰ ਲੱਗਦਾ ਕਿ ਸਾਈਕਲਿੰਗ ਨੂੰ ਛੱਡ ਕੇ ਅਗਰ ਕਿਤੇ ਉਹਨੇ ਦੁਕਾਨ, ਕਰਿਆਨੇ ਦੀ ਦੁਕਾਨ 'ਤੇ ਵੀ ਜਾਣਾ ਤਾਂ ਮੋਟਰਸਾਈਕਲ ਨੂੰ ਕਿੱਕ ਮਾਰ ਕੇ ਜਾਂਦੇ ਆ ਨਾ।
ਬਿਲ ਹਾਂਜੀ।
ਇਹ ਸਾਈਕਲ ਦਾ ਜਿਹੜਾ ਰਿਵਾਜ਼ ਹੈ ਉਹ ਇੱਕ ਘਟਦਾ ਜਾ ਰਿਹਾ, ਉਹਨੂੰ ਸਟੇਟਸ ਦੇ ਤੌਰ 'ਤੇ ਲੋਕ ਦੇਖਦੇ ਆ ਅਤੇ ਇਸ ਲਈ ਉਹਦੇ ਵੱਲ ਘੱਟ ਜਾਂਦੇ ਆ, ਜਦੋਂ ਕਿ ਹੋਣਾ ਇਹ ਚਾਹੀਦਾ ਕਿ ਸਾਡੀ ਇੱਕ ਤਾਂ ਇਹ ਹੈਲਥ ਨੂੰ ਮੇਨਟੇਨ ਰੱਖਦਾ ਅਤੇ ਦੂਸਰਾ ਪੋਲੂਸ਼ਨ ਨੂੰ ਕੰਟਰੋਲ ਕਰਦਾ, ਅਤੇ ਜ਼ਰੂਰ ਇਹਦੇ 'ਤੇ ਗੱਲ ਹੋਣੀ ਚਾਹੀਦੀ ਆ।
ਹਾਂਜੀ।
ਮੈਂ ਤੁਹਾਡੀ ਇਸ ਗੱਲ ਨਾਲ ਐਗਰੀ ਹਾਂ। ਬੜਾ ਅੱਛਾ ਪੁਆਇੰਟ ਆ ਤੁਹਾਡਾ ਕਿ ਪਿੰਡਾਂ ਦੇ ਵਿੱਚ ਜੋ ਵੀ ਹੈ, ਕਿਉਂਕਿ ਤੁਸੀਂ ਸੜਕਾਂ 'ਤੇ ਹੋਰ ਵੀ ਦੇਖਿਆ ਹੋਣਾ ਕਿ ਸੜਕਾਂ ਬਣੀਆਂ ਹੋਈਆਂ ਨੇ, ਜਿਹੜੇ ਆਲੇ ਦੁਆਲੇ ਦੇ ਖੇਤ ਵਾਲੇ ਨੇ ਉਹਨਾਂ ਨੇ ਸੜਕਾਂ ਨੂੰ ਬਿਲਕੁਲ ਨਾਲੋਂ ਪੱਟਿਆ ਹੋਇਆ।
ਹਾਂਜੀ।
ਔਰ ਕਦੇ ਵੀ ਤੁਸੀਂ ਇੱਥੋਂ ਜਾਓ, ਜਦੋਂ ਧਮੋਟ ਤੋਂ ਜਦੋਂ ਤੁਸੀਂ ਸਿਉੜੇ ਨੂੰ ਜਾਂਦੇ ਹੋ, ਰਸਤੇ 'ਚ ਉਹ ਸੜਕ ਬਿਲਕੁਲ ਨਾਲੋਂ ਕੱਟੀ ਹੋਈ ਹੈ ਔਰ ਤਿੰਨ ਤਿੰਨ ਫੁੱਟ, ਦੋ ਦੋ ਫੁੱਟ ਖੇਤ ਡੂੰਘੇ ਨੇ, ਕਿਸੇ ਵੀ ਸਮੇਂ ਉਹ ਹਾਦਸੇ ਦਾ ਸਬੱਬ ਬਣ ਸਕਦੇ ਨੇ।
ਹਾਂਜੀ। ਹਾਂਜੀ।
ਪਰ ਇਹ ਜਿਹੜੀਆਂ ਗੱਲਾਂ ਨੇ ਬੜੀਆਂ ਕਰਨੀਆਂ ਚਾਹੀਦੀਆਂ ਨੇ ਸਰਕਾਰਾਂ ਨੂੰ ਵੀ, ਪਰ ਨਾਲ ਦੀ ਨਾਲ ਜੇ ਸਾਡੇ ਅਧਿਕਾਰ ਨੇ ਤੇ ਨਾਲ ਕੁਝ ਕਰਤੱਵ ਵੀ ਨੇ।
ਹਾਂਜੀ। ਕਰਤੱਵ ਵੀ ਨੇ।
ਮੈਨੂੰ ਲੱਗਦਾ ਇਹ ਕਰਤੱਵ ਵੀ ਸਾਡੀ ਜਿਹੜੀ ਸੁਸਾਇਟੀ ਆ ਉਹਨੂੰ ਅਪਣਾਉਣੇ ਅਪਣਾਉਣ ਦੀ ਲੋੜ ਹੈ।
ਤੁਹਾਨੂੰ ਹਾਂ ਸਰ, ਦੂਸਰਾ ਜਿਸ ਤਰੀਕੇ ਨਾਲ ਤੁਸੀਂ ਲੁਧਿਆਣਾ ਸਿਟੀ ਦੀ ਹਾਲਤ ਦੇਖ ਰਹੇ ਹੋ ਟ੍ਰੈਫਿਕ ਦੀ, ਜਾਂ ਕਿ ਸਾਡਾ ਜਿਹੜਾ ਏਰੀਆ ਹੈਗਾ ਖੰਨਾ ਏਰੀਆ, ਕਿ ਇੱਥੇ ਕਾਫੀ ਸਮੇਂ ਤੋਂ ਡਿਸਟ੍ਰਿਕਟ ਦੀ ਡਿਮਾਂਡ ਹੈਗੀ, ਕਿ ਸਾਡੇ ਨਜ਼ਦੀਕ ਇੱਧਰ ਡਿਸਟ੍ਰਿਕਟ ਬਣਾਇਆ ਜਾਵੇ ਪਲੀਜ਼। ਉਹ ਥੋੜੀ ਮੱਠੀ ਪਈ ਲੱਗਦੀ ਹੈ ਕਿ ਸਾਨੂੰ ਕਨਵੀਨੈਂਸ ਤੌਰ ਤੇ ਵੀ ਪਾਪੂਲੇਸ਼ਨ ਦੀ ਗਰੋਥ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਵੀ ਕਿ ਇਸ ਜਿਹੜੀ ਸਾਡੀ ਡਿਸਟ੍ਰਿਕਟ ਦੀ ਡਿਮਾਂਡ ਹੈ ਇਸ ਏਰੀਆ, ਖੰਨਾ ਏਰੀਆ, ਸਮਰਾਲਾ, ਸਾਡਾ ਪਾਇਲ, ਇਸ ਦਾ ਵੀ ਪਲੀਜ਼ ਇਸ ਉੱਤੇ ਵੀ।
ਇਸ ਉੱਤੇ ਸਾਡੀ ਅ, ਅ, ਹਰੇਕ ਪਲੇਟਫਾਰਮ ਤੇ ਸਰਕਾਰ ਨਾਲ ਗੱਲ ਕਰਦੇ ਹਾਂ ਤੇ ਅ, ਕਿਉਂਕਿ ਡਿਸਟ੍ਰਿਕਟ ਜਿਹੜਾ ਬਣਾਉਣਾ ਉਹ ਅ, ਬਹੁਤ ਜ਼ਿਆਦਾ ਐਡਮਿਨਿਸਟ੍ਰੇਸ਼ਨ ਉੱਥੇ ਪੂਰਾ ਪ੍ਰੋਪਰ ਬਲਾਕ ਚਾਹੀਦਾ ਹੁੰਦਾ, ਹਰ ਚੀਜ਼ ਚਾਹੀਦੀ ਹੈ, ਹਰੇਕ ਤਰ੍ਹਾਂ ਦੇ ਅਫਸਰ ਇਨਕਰੀਜ਼ ਹੋ ਜਾਂਦੇ ਆ, ਹਨਾ, ਕਿਉਂਕਿ ਇਹਦੇ ਵਿੱਚ ਸਿਰਫ ਤਿੰਨ ਕਨਸਟੀਚੁਐਂਸੀਆਂ ਆਉਂਦੀਆਂ ਨੇ, ਅ, ਪੈਲ, ਸਮਰਾਲਾ ਤੇ ਖੰਨਾ।
ਹੂੰ ਜੀ।
ਤੇ ਵਾਇਬਲ ਤਾਂ ਹੈ, ਜੇ ਅਗਰ ਅ, ਛੋਟਾ ਜਿਹਾ ਸਾਡਾ ਮਲੇਰਕੋਟਲੇ ਨੂੰ ਡਿਸਟ੍ਰਿਕਟ ਬਣਾਇਆ ਜਾ ਸਕਦਾ ਤੇ ਇਹਨੂੰ ਵੀ ਬਣਾਇਆ ਜਾ ਸਕਦਾ ਜ਼ਰੂਰ। ਇਹਦੇ ਬਾਰੇ ਅਸੀਂ ਅ, ਗੱਲ ਕਰਦੇ ਹਾਂ ਹਮੇਸ਼ਾ ਹੀ, ਜਿੰਨੇ ਵੀ ਸਾਡੇ ਇੱਥੋਂ ਐਮ ਐਲ ਏ ਨਿਕਲਦੇ ਆ, ਚਾਹੇ ਉਹ ਇਸ ਵੇਲੇ ਹੋਣ ਚਾਹੇ ਪਹਿਲਾਂ ਵਾਲੇ ਹੋਣ, ਜਦੋਂ ਵੀ ਹੋਣ, ਤੇ ਉਹ ਹਮੇਸ਼ਾ ਖੰਨੇ ਨੂੰ ਡਿਸਟ੍ਰਿਕਟ ਬਣਾਉਣ ਦੀ ਗੱਲ ਚੱਲਦੀ ਹੈ, ਪਰ ਉਹ ਅ, ਉਸ ਤਰੀਕੇ ਦੇ ਨਾਲ ਹਜੇ ਤੱਕ ਸਿਰੇ ਨਹੀਂ ਚੜੀ।
ਕਿਉਂਕਿ ਪਰ ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ ਹੈਗਾ ਕਿ ਫਾਈਨੈਂਸ਼ੀਅਲ ਬਰਡਨ ਹੁੰਦਾ ਅ, ਪੈਂਦਾ ਹੈਗਾ ਤੇ ਅ, ਪਰ ਅਸੀਂ ਉਸ ਤੋਂ ਇੱਕ ਅੱਗੇ ਸਟੈਪ ਜਾ ਕੇ ਜਿਸ ਤਰੀਕੇ ਨਾਲ ਸਾਡੇ ਐਸਐਸਪੀ ਆਫਿਸ ਹੈਗਾ ਖੰਨੇ, ਤਾਂ ਸਾਨੂੰ ਕੁਝ ਉਸ ਨੂੰ ਮਿੰਨੀ ਡਿਸਟ੍ਰਿਕਟ, ਜਿਸ ਤਰੀਕੇ ਨਾਲ ਕੁਝ ਐਜੂਕੇਸ਼ਨ ਦਾ ਡਿਪਾਰਟਮੈਂਟ ਆ ਜਾਂਦਾ, ਉਸ ਤਰੀਕੇ ਦੇ ਉੱਤੇ ਵੀ ਕੰਮ ਕਰ ਸਕਦੇ ਹਾਂ ਵੀ ਜਿਸ ਦੇ ਤੇ ਬਰਡਨ ਵੀ ਘਟਾਇਆ ਜਾ ਸਕੇ ਤੇ ਲੋਕਾਂ ਨੂੰ ਰਿਲੀਫ ਵੀ ਦਿੱਤੀ ਜਾਵੇ ਤੇ ਸਮ ਕਾਈਂਡ ਆਫ ਲਾਈਕ ਉਸ ਉਸ ਦਾ ਡਿਪਟੀ ਡਿਸਟ੍ਰਿਕਟ।
ਹੂੰ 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 ਨਹੀਂ ਨਹੀਂ, ਉਹ ਉਹ ਬਿਲਕੁਲ ਠੀਕ ਹੈ, ਪਰ ਮੈਂ ਇੱਕ ਅ, ਹੋਰ ਪੁਆਇੰਟ ਤੇ ਅ, ਕੰਮ ਕਰ ਰਿਹਾ।
ਹਾਂਜੀ।
ਅ, ਮੈਂ ਜਿਹੜਾ ਸਾਡਾ ਦੋਰਾਹਾ ਵਾ, ਕਿਉਂਕਿ ਦੋਰਾਹਾ ਪੈਲ ਦੇ ਨਾਲ ਰਿਲੇਟਡ ਹੈ, ਪਰ ਮੈਂ ਦੋਰਾਹੇ ਨੂੰ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਲਿਜਾਣ ਦੇ ਲਈ ਥੋੜ੍ਹੀ ਮਿਹਨਤ ਕਰ ਰਿਹਾ।
ਹਾਂਜੀ, ਠੀਕ ਹੈ।
ਉਹ- ਉਹਦਾ ਅ, ਸਾਨੂੰ ਐਡਵਾਂਟੇਜ ਕੀ ਹੋਏਗਾ, ਕਿਉਂਕਿ ਮੇਰੀਆਂ ਤਿੰਨ ਚਾਰ ਇਹਦੇ ਬਾਰੇ ਮੀਟਿੰਗਸ ਹੋ ਗਈਆਂ ਤੇ ਮੈਂ ਅੱਜ ਪਹਿਲੀ ਵਾਰ ਤੁਹਾਡੇ ਕੋਲ ਡਿਸਕਲੋਜ਼ ਇਹ ਗੱਲ ਕਰਨ ਲੱਗਿਆ ਕਿ ਅਸੀਂ ਦੋਰਾਹੇ ਨੂੰ ਅਗਰ ਅਸੀਂ ਡਿਸਟ੍ਰਿਕਟ ਲੁਧਿਆਣਾ 'ਚ ਲੈ ਆਉਂਦੇ ਹਾਂ ਤਾਂ ਉਹਦਾ ਐਡਵਾਂਟੇਜ ਕੀ ਹੋਏਗਾ ਕਿ ਜਿਹੜੀ ਸਾਡੀ ਇੱਕ ਤਾਂ ਬੱਸ ਨੇ, ਲੋਕਲ ਬੱਸ ਜਿਹੜੀ ਨਗਰ ਨਿਗਮ ਚਲਾਉਂਦੀ ਹੈ, ਉਹ ਸਾਡੀ ਸਾਹਨੇਵਾਲ ਤੱਕ ਰਹਿ ਜਾਂਦੀ ਹੈ।
ਓਕੇ। ਉਹ
ਉਹਦਾ ਜਿਹੜਾ ਅੱਗੇ ਰੂਟ ਹੈ ਸਾਡਾ ਉਹ ਉਹ ਦੋਰਾਹੇ ਤੱਕ ਸਾਡਾ ਆ ਜਾਏਗਾ, ਜਿਹਦੇ ਨਾਲ ਕਿ ਸਾਡੀ ਟਰਾਂਸਪੋਰਟੇਸ਼ਨ, ਕਿਉਂਕਿ ਅ, ਕਿਸੇ ਵੀ ਚੀਜ਼ ਦੀ ਡਿਵੈਲਪਮੈਂਟ ਦੇ ਲਈ ਟਰਾਂਸਪੋਰਟੇਸ਼ਨ ਬਹੁਤ ਜ਼ਰੂਰੀ ਹੈ, ਬਹੁਤ ਮੇਨ ਅੰਗ ਹੈਗਾ।
ਉਹ ਦਾਇਰਾ ਉਹ ਉੱਥੇ ਤੱਕ ਵਧੇ ਦਾਇਰਾ ਬਿਲਕੁਲ।
ਤੇ ਦੂਸਰਾ ਜਿਹੜਾ ਹੈਗਾ, ਦੋਰਾਹੇ ਅ, ਵਿੱਚ ਵੀ ਇੱਕ ਲੁਧਿਆਣੇ ਦੀ ਇੱਕ ਸਬ ਤਹਿਸੀਲ ਬਣ ਸਕਦੀ ਹੈ ਤੇ ਦਰਾ- ਦੋਰਾਹੇ ਦੇ ਵਿੱਚ ਇੱਕ ਏ ਸੀ ਪੀ ਦਾ ਉੱਥੇ ਆਫਿਸ ਬਣ ਸਕਦਾ।
ਜੀ, ਬਿਲਕੁਲ।
ਉਹਦੇ ਨਾਲ ਕੀ ਹੈ ਕਿ ਇੱਕ ਜਿਹੜਾ ਅ, ਦੋਰਾਹਾ ਤੇ ਲੁਧਿਆਣਾ ਦੀ ਜਿਹੜੀ ਕਨੈਕਟੀਵਿਟੀ ਆ ਬੜੀ ਈਜ਼ੀ ਹੈ, ਬੜੀ ਨੇੜੇ ਹੈ।
ਹੂੰ ਇਹ ਬੜਾ
ਤੇ ਅਸੀਂ ਦੋ ਇਹਨਾਂ ਤੇ ਕੰਮ ਕਰ ਰਹੇ ਹਾਂ। ਇੱਕ ਤਾਂ ਕੰਮ ਕਰ ਰਹੇ ਹਾਂ ਵੀ ਖੰਨੇ ਨੂੰ ਡਿਸਟ੍ਰਿਕਟ ਬਣਾ ਦਿੱਤਾ ਜਾਵੇ। ਅਗਰ ਖੰਨਾ ਡਿਸਟ੍ਰਿਕਟ ਨਹੀਂ ਬਣਦਾ ਤੇ ਘੱਟੋ ਘੱਟ ਲੁਧਿਆਣੇ ਦਾ ਜਿਹੜਾ ਅੰਗ ਆ ਉਹ ਦੋਰਾਹੇ ਨੂੰ ਬਣਾ ਲਿਆ ਜਾਵੇ। ਤੇ ਇਹ ਇਹ ਇਹਦੇ ਨਾਲ ਸਾਡੇ ਪੂਰੇ ਜਿਹੜਾ ਸਾਡਾ ਪੈਲ ਕਨਸਟੀਚੁਐਂਸੀ ਹੈ, ਮੈਂ ਨਹੀਂ ਕਹਿੰਦਾ ਸਮਰਾਲੇ ਨੂੰ ਫਾਇਦਾ ਹੋਊਗਾ, ਪਰ ਸਾਡੀ ਪੈਲ ਕਨਸਟੀਚੁਐਂਸੀ ਨੂੰ ਇਹਦਾ ਬਹੁਤ ਫਾਇਦਾ ਹੋਏਗਾ।
ਓਕੇ। ਹਾਂਜੀ, ਤੇ ਸਰ ਦੋ ਡਿਵੈਲਪਮੈਂਟਸ ਦੇ ਉੱਤੇ ਵੀ ਪਲੀਜ਼ ਮੈਂ ਤੁਹਾਡਾ ਲੈ ਕੇ ਆਉਣਾ ਚਾਹੁੰਦਾ ਫੋਕਸ। ਉਹ ਹੈਗਾ ਕਿ ਸਾਡੇ ਜਿਹੜੀ ਇਹ ਏਰੀਆ ਹੈਗਾ ਐਗਰੀਕਲਚਰ ਬੈਲਟ ਹੈ, ਤੇ ਇੱਥੇ ਜਿਸ ਤਰ੍ਹਾਂ ਪਾਣੀ ਦੀ ਫਿਊਚਰ ਪ੍ਰੋਬਲਮ ਦੇ ਵਿੱਚ ਪਾਣੀ ਡੀਪਲੀ ਜਾ ਰਿਹਾ ਹੈ, ਤੇ ਇੱਥੇ ਕੋਈ ਨਾ ਕੋਈ ਗ੍ਰੀਨ ਜਿਹੜੀ ਆਪਣੇ ਵੈਜੀਟੇਬਲਸ ਫੈਕਟਰੀਜ਼ ਹੈਗੀਆਂ ਜਿਸ ਤੇ ਸੋਚਦੇ। ਸੋ ਇਸ ਟਾਈਮ ਜਿਹੜਾ ਕੈਨੇਡਾ ਅਮਰੀਕਾ ਦੇ ਵਿੱਚ ਜੋ ਆਪਣੀ ਪਾਪੂਲੇਸ਼ਨ ਹੈ, ਉੱਥੇ ਸਰ ਉਹ ਜਿਹੜੀ ਉਹਨਾਂ ਦੀ ਜਿਹੜੀ ਗਰੋਸਰੀ ਦੀ ਡਿਮਾਂਡ ਹੈ, ਜਿਸ ਤਰ੍ਹਾਂ ਸਾਗ ਹੈ, ਮੂਲੀ ਹੈ, ਗਾਜਰ ਹੈ ਜਾਂ ਕੋਈ ਵੀ ਜਿਹੜੀ ਵੈਜੀਟੇਬਲ ਹੈ, ਉਹਨਾਂ ਦਾ ਜਿਹੜਾ ਉੱਥੇ ਪ੍ਰਾਈਸ ਹੈ ਉਹ ਪੰਜ ਸੌ ਟਾਈਮਸ ਹੈ। ਤੇ ਅਗਰ ਸਾਡੇ ਇੱਥੇ ਕੋਈ ਇਸ ਤਰ੍ਹਾਂ ਦਾ ਕਾਰਗੋ ਆਪਣੇ ਫੂਡ ਟਰੀਟਮੈਂਟ ਲੱਗ ਜਾਵੇ ਜਿਸ ਤੇ ਇੱਥੋਂ ਇੱਥੋਂ ਐਕਸਪੋਰਟ ਹੋਣ ਦੇ ਲਈ ਕੈਨੇਡਾ ਦੇ ਵਿੱਚ, ਤਾਂ ਕਿ ਜਿਹੜੇ ਸਾਡੇ ਪੰਜਾਬੀਆਂ ਦਾ ਲੋਕਲ ਟੇਸਟ ਹੈ ਉਹ ਵੀ ਬਣਿਆ ਰਹੇ ਤੇ ਉੱਥੇ ਦੀ ਮਹਿੰਗਾਈ ਨੂੰ ਵੀ ਠੀਕ ਕੀਤਾ ਜਾਵੇ ਤੇ ਸਾਡੇ ਲੋਕਾਂ ਨੂੰ ਵੀ ਉਸ ਚੀਜ਼ ਦਾ ਪ੍ਰੋਫਿਟ ਹੋਵੇ।
ਦੇਖੋ, ਇਹਦੇ ਲਈ ਸਭ ਤੋਂ ਪਹਿਲਾਂ ਤਾਂ ਆਪਣੇ ਏਰੀਏ ਦੇ ਵਿੱਚ ਕੋਈ ਕੋਲਡ ਸਟੋਰ ਹੀ ਨਹੀਂ ਸੀਗੇ, ਹੈ ਨਾ?
ਜੀ।
ਪਰ ਸਰਕਾਰ ਨਾਲ ਗੱਲ ਕਰਕੇ ਅੱਜ ਅੱਸੀ ਪਰਸੈਂਟ ਸਬਸਿਡੀ 'ਤੇ ਕੋਲਡ ਸਟੋਰ ਜਿਹੜੇ ਆ ਲੱਗ ਰਿਹਾ, ਅਤੇ ਤੁਹਾਡੇ ਬਿਲਕੁਲ ਨਾਲ
ਹਾਂਜੀ।
ਕਢਾਣੀ ਦੇ ਵਿੱਚ ਕੋਲਡ ਸਟੋਰ ਬਣਿਆ। ਕਿਉਂਕਿ ਅਸੀਂ ਜਿੱਥੇ ਤੱਕ ਤੁਸੀਂ ਸੋਚਦੇ ਹੋ ਨਾ, ਅਸੀਂ ਮੈਨੂੰ ਲੱਗਦਾ ਕਿ ਬਹੁਤ ਪਿੱਛੇ ਚੱਲ ਰਹੇ ਹਾਂ।
ਜੀ।
ਮੈਂ ਇਸ ਗੱਲ ਲਈ ਤੁਹਾਡੇ ਨਾਲ ਬਿਲਕੁਲ ਐਗਰੀ ਕਰਦਾ ਕਿ ਕਿਉਂਕਿ ਤੁਸੀਂ ਫੋਰਨ ਤੋਂ ਆਏ ਆ ਅਤੇ ਤੁਸੀਂ ਉੱਥੋਂ ਦੀ ਜਿਹੜੀ ਸੋਚ ਹੈ ਅਤੇ ਅਸੀਂ ਮੈਨੂੰ ਲੱਗਦਾ ਕਿ ਉਹਦੇ ਨਾਲੋਂ ਪੰਜਾਹ ਸੱਠ ਸਾਲ ਪਿੱਛੇ ਹਾਂ, ਅਤੇ ਮੈਂ ਮੈਂ ਇਸ ਗੱਲ ਨੂੰ ਮੰਨਦਾ ਇਸ ਗੱਲ ਲਈ, ਪਰ ਹਾਂ ਸਾਨੂੰ ਕੋਈ ਨਾ ਕੋਈ ਪੈਰ ਤਾਂ ਪੁੱਟਣਾ ਹੀ ਪਏਗਾ।
ਨਹੀਂ ਨਹੀਂ। ਹਾਂਜੀ।
ਪਰ ਦੂਜਾ ਜਿਹੜਾ ਤੁਸੀਂ ਪਾਣੀ ਦੀ ਗੱਲ ਕੀਤੀ ਹੈ, ਜਦੋਂ ਦੀ ਸਰਕਾਰ ਆਈ ਹੈ, ਸਰਕਾਰ ਨੇ ਇਹ ਗਰਾਊਂਡ ਵਾਟਰ ਜਿਹੜਾ ਲੈਵਲ ਆ ਦਿਨੋਂ ਦਿਨ ਥੱਲੇ ਜਾ ਰਿਹਾ, ਇਹਦੇ ਲਈ ਬਹੁਤ ਵਰਕ ਕੀਤਾ।
ਹਾਂਜੀ।
ਜਿਹੜਾ ਸਾਡਾ ਨਹਿਰੀ ਪਾਣੀ ਹੈ ਉਹ ਸੂਇਆਂ ਤੱਕ ਪਹੁੰਚਾ ਕੇ ਸਾਡਾ ਕੋਸ਼ਿਸ਼ ਕੀਤੀ ਹੈ ਕਿ ਨਹਿਰੀ ਪਾਣੀ ਦੇ ਨਾਲ ਸਾਡੀ ਫਸਲਾਂ ਦੀ ਸਿੰਚਾਈ ਹੋਵੇ, ਕਿ ਅਸੀਂ ਬਨਸਪਤ ਕੇ ਧਰਤੀ ਹੇਠੋਂ ਕੱਢੀਏ।
ਹਾਂਜੀ।
ਜਦੋਂ ਦੀ ਸਰਕਾਰ ਆਈ ਹੈ, ਅਸੀਂ ਜਿਹੜਾ ਨਹਿਰੀ ਪਾਣੀ ਆ ਚਾਲੀ ਪਰਸੈਂਟ ਸਾਡਾ ਪਲੱਸ ਵਰਤਣਾ ਸ਼ੁਰੂ ਹੋਇਆ, ਅਤੇ ਪੂਰੇ ਹਲਕੇ ਦੇ ਵਿੱਚ ਮੈਂ ਹਰੇਕ ਪਿੰਡ ਦਾ ਇੱਕ ਮੈਪ ਬਣਾ ਕੇ ਸਰਕਾਰ ਨੂੰ ਭੇਜਿਆ ਕਿ ਅਸੀਂ ਹਰ ਪਿੰਡ ਦੇ ਵਿੱਚ ਇਸ ਇਸ ਤਰੀਕੇ ਦੇ ਨਾਲ ਪਾਣੀ ਪਾਉਣਾ ਚਾਹੁੰਦੇ ਹਾਂ। ਤੁਸ ਤੁਹਾਨੂੰ ਇੱਕ ਜਿਹੜਾ ਹੈਗਾ ਬੀੜ ਕਿਸ਼ਨ ਸਿੰਘ ਮਾਈਨਰ, ਜਿਹੜਾ ਇੱਕ ਸੂਆ ਸਾਡਾ ਨਿਕਲਦਾ ਸੀਗਾ ਚੀਮੇ ਤੋਂ ਲੈ ਕੇ, ਉਹ ਵੀ ਅਸੀਂ ਪੁਨਰ ਸੁਰਜੀਤ ਕਰ ਰਹੇ ਹਾਂ, ਤਾਂ ਕਿ ਕਿਉਂਕਿ ਜੇ ਸਾਡੇ ਸੂਏ ਸੁਰਜੀਤ ਹੋਣਗੇ, ਸਾਡੇ ਕੱਸੀਆਂ ਸੁਰਜੀਤ ਹੋਣਗੀਆਂ, ਸਾਡੇ ਨਾਲੇ ਐਂਡ ਤੱਕ ਬਣਨਗੇ, ਸਾਡੇ ਟੇਲਾਂ ਤੱਕ ਪਾਣੀ ਪਹੁੰਚੂਗਾ, ਤਾਂ ਸਾਡਾ ਜਿਹੜਾ ਗਰਾਊਂਡ ਵਾਟਰ ਆ ਉਹ ਘੱਟ ਤੋਂ ਘੱਟ ਕੱਢਿਆ ਜਾਊਗਾ।
ਹਾਂਜੀ। ਜੀ। ਹੂੰ।
ਇਹ ਲਹਿਲ ਦੇ ਵਿੱਚ ਵੀ ਅਸੀਂ ਇੱਕ ਨਵੀਂ ਪਾਈਪਲਾਈਨ ਵਿਛਾ ਕੇ ਨਹਿਰੀ ਪਾਣੀ ਦੇਣ ਦੇ ਰਹੇ ਹਾਂ। ਦੂਜਾ ਸਾਡਾ ਇੱਧਰੋਂ ਰਾਮਪੁਰ ਸਾਡਾ ਸਟਾਰਟਿੰਗ ਦਾ ਪਿੰਡ ਆ, ਰਾਮਪੁਰ ਪਿੰਡ ਹੈਗਾ ਨੀਵਾਂ, ਜਿਹੜੀ ਸਾਡੀ ਨਹਿਰ ਆ ਉਹ ਸਾਡੀ ਨੀਵੀਂ ਆ, ਰਾਮਪੁਰ ਪਿੰਡ ਉੱਚਾ। ਉੱਥੋਂ ਅਸੀਂ ਲਿਫਟ ਕਰਕੇ ਪਾਣੀ ਉਹ ਰਾਮਪੁਰ ਦੇ ਵਿੱਚ ਅਸੀਂ ਪਹੁੰਚਾਉਣ ਦੀ ਪਲੈਨਿੰਗ ਜਿਹੜੀ ਆ ਉਹ ਅਸੀਂ ਭੇਜ ਚੁੱਕੇ ਹਾਂ। ਆਉਣ ਵਾਲੇ ਸਮੇਂ 'ਚ ਸਾਨੂੰ ਇਸ ਗੱਲ ਨੂੰ ਦੇਖੋ, ਟਾਈਮ ਹਰ ਚੀਜ਼ ਨੂੰ ਲੱਗਦਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਇੱਕ ਡੇਢ ਸਾਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਪਿੰਡ ਇੱਦਾਂ ਦਾ ਰਹੂਗਾ ਜਿੱਥੇ ਨਹਿਰੀ ਪਾਣੀ ਨਾ ਆਇਆ ਹੋਵੇ।
ਨਹੀਂ, ਇਹ ਇਹ ਵੀ ਬਹੁਤ ਬਹੁਤ ਹੀ ਯਾਨੀ ਕਿ ਅੱਛੀ ਕੋਸ਼ਿਸ਼ ਹੈ ਜਿਹੜੀ ਕਿ ਇਸ ਸਰਕਾਰ ਦੇ ਵਿੱਚ ਇਸ ਉੱਤੇ ਕੰਮ ਹੋ ਰਿਹਾ। ਪਰ ਜਿਹੜਾ ਜਿਹੜਾ ਕੋਰ ਪੁਆਇੰਟ ਆਫ ਹੈਗਾ ਜਿਹੜਾ ਕਿ ਅਗਰ ਸਾਡਾ ਡਾਈਵਰਸਿਟੀ ਇਨ ਐਗਰੀਕਲਚਰ ਦੇ ਵਿੱਚ ਵੀ ਆ ਜਾਵੇ ਤੇ ਸਾਡੀ ਜਿਹੜੀ ਐਕਸਪੋਰਟ ਪਾਵਰ ਹੈ ਉਹ ਵੀ ਵਧ ਜਾਵੇ, ਉਸ ਦੇ ਨਾਲ ਸਾਨੂੰ, ਸਾਡੇ ਸਟੇਟ ਨੂੰ, ਸਾਡੇ ਏਰੀਏ ਨੂੰ ਬੜਾ ਵੱਡਾ ਬੈਨੀਫਿਟ ਮਿਲ ਸਕਦਾ ਹੈ। ਤੇ ਅਸੀਂ ਨਹੀਂ ਐਡਵ- ਅਸੀਂ ਜਿਸ ਤਰੀਕੇ ਨਾਲ ਤੁਸੀਂ ਕਿਹਾ, ਹਾਂ, ਨਹੀਂ ਨਹੀਂ ਸਰ, ਮੈਂ ਇੱਥੇ ਹੀ ਰੈਜ਼ੀਡੈਂਟ ਹੈ। ਤੇ ਬਾਕੀ ਜਿਹੜਾ ਹੈਗਾ ਕਿ ਜਿਹੜਾ ਗੈਪ ਆਫ ਜਿਹੜਾ ਕੰਟਰੀਜ਼ ਹੈਗਾ ਨਾ, ਇਹ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ, ਜਿਹੜੇ ਆਉਣ ਵਾਲੇ ਪੱਚੀ ਤੋਂ ਚਾਲੀ ਸਾਲ ਹੈਗੇ, ਉਹ ਸਾਡੇ ਇਹਨਾਂ ਕੰਟਰੀਆਂ ਨੇ ਨੇ ਕਿਉਂਕਿ ਸਾਡੇ ਕੰਟਰੀਜ਼, ਸਾਡਾ ਰੋਡ ਨੈਟਵਰਕ, ਸਾਡਾ ਰੇਲਵੇ ਨੈਟਵਰਕ, ਸਾਡਾ ਏਅਰ ਨੈਟਵਰਕ ਬੜੀ ਵਾਸਟ ਤਰੀਕੇ ਨਾਲ ਅਸੀਂ ਫੈਲਾਅ ਹੋ ਰਿਹਾ ਉਹਦੇ ਵਿੱਚ, ਤੇ ਸਾਡੀ ਜਿਹੜੀ ਐਕਸਪੋਰਟ ਪਾਵਰ ਵੀ ਹੈ ਉਹ ਵੀ ਵੱਧ ਤੋਂ ਵੱਧ ਅਗਰ ਸਾਰਾ ਕੰਬੀਨੇਸ਼ਨ ਹੋਏਗਾ ਉਹਦੇ ਨਾਲ ਵਧੇਗਾ।
ਹੂੰ ਹੂੰ ਹੂੰ
ਤੇ ਪਲੀਜ਼ ਆਪਣੇ ਇਲਾਕੇ ਦੇ ਲਈ ਤੁਸੀਂ ਬੜੇ ਇਸ ਚੀਜ਼ ਅਗਾਂਹ ਵਧੂ ਨੇਤਾ ਹੈਗੇ, ਇਸ ਦੇ ਉੱਤੇ ਜ਼ਰੂਰ ਆਪਣੀ ਅਬਿਲਿਟੀਜ਼ ਦੇ ਉੱਤੇ ਨਾਲ ਧਿਆਨ ਦਿਓ।
ਦੇਖੋ, ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ ਹਮੇਸ਼ਾ ਚਾਹੁੰਦੀ ਹੈ ਕਿ ਸਾਡੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਡਾਈਵਰਸੀਫਿਕੇਸ਼ਨ ਮਿਲੇ, ਉਹ ਕਰਨ। ਪਰ ਤੁਸੀਂ ਇਸ ਗੱਲ ਨੂੰ ਵੀ ਭਲੀ ਭਾਂਤ ਜਾਣਦੇ ਹੋ ਕਿ ਪੰਜਾਬ ਜਿਹੜਾ ਹੈਗਾ ਉਹਨੂੰ ਹਮੇਸ਼ਾ ਹੀ ਸਾਡੇ ਜਿਹੜੇ ਕੇਂਦਰ ਦੇ ਵਿੱਚ ਦੂਜੀ ਸਰਕਾਰ ਹੋਣ ਕਰਕੇ ਸਾਨੂੰ ਜਿਹੜੇ ਸਾਡੇ ਉਸ ਤਰੀਕੇ ਦੇ ਸਾਡੇ ਫੰਡ ਨੇ, ਸਾਡੇ ਜਿਹੜੇ ਉਹ ਕੰਮ ਨੇ, ਉਹਨਾਂ ਨੂੰ ਰੋਕਿਆ ਜਾਂਦਾ ਹੈ ਨਾ।
ਹੂੰ ਹੂੰ
ਇਹ ਬਹੁਤ ਵੱਡੀ ਜਿਹੜੀ ਇੱਕ ਸਾਡੇ ਨਾਲ ਬੇਇਨਸਾਫੀ ਹੈ, ਉਹ ਹਰ ਪੱਧਰ 'ਤੇ ਹੁੰਦੀ ਹੈ।
ਹੂੰ
ਇਹ ਇਸ ਚੀਜ਼ ਇਹਨਾਂ ਚੀਜ਼ਾਂ ਦੇ ਬਾਵਜੂਦ ਵੀ ਤੁਸੀਂ ਇਹ ਦੇਖੋ ਨਾ ਕਿ ਸਾਡਾ ਜਿਹੜਾ ਰੋਡਸ ਦਾ ਡਿਵੈਲਪਮੈਂਟ ਦਾ ਪੈਸਾ ਜਿਹੜਾ ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਨੂੰ ਇੱਕ ਰੁਪਈਆ ਨਹੀਂ ਦਿੱਤਾ, ਜਦੋਂ ਕਿ ਹਰੇਕ ਆੜ੍ਹਤੀਏ ਤੋਂ ਕੱਟਿਆ ਜਾਂਦਾ ਪੈਸਾ ਆਰ ਡੀ ਐਫ ਦਾ।
ਹੂੰ
ਅਤੇ ਉਹ ਸਾਡਾ ਹੈਲਥ ਮਿਸ਼ਨ ਦਾ ਵੀ ਇਸੇ ਤਰੀਕੇ ਨਾਲ ਬਹੁਤ ਸਾਰਾ ਜਿਹੜਾ ਪੈਸਾ ਵਾ ਉਹ ਕੇਂਦਰ ਵੱਲੋਂ ਨਹੀਂ ਦਿੱਤਾ ਜਾਂਦਾ, ਕਿਉਂਕਿ ਜਿਹੜੇ ਕੰਮ ਹੁੰਦੇ ਆ ਜਾਂ ਨੀਤੀ ਹੁੰਦੀ ਆ, ਉਹ ਨੀਤੀ ਨੂੰ ਹੋਰ ਅੱਗੇ ਲਾਗੂ ਕਰਨ ਦੇ ਲਈ ਨੈਚੁਰਲੀ ਹੈ ਕਿ ਰਿਸੋਰਸ ਦੀ ਬਹੁਤ ਜ਼ਰੂਰਤ ਹੁੰਦੀ ਹੈ, ਫੰਡ ਦੀ ਜ਼ਰੂਰਤ ਹੁੰਦੀ ਹੈ।
ਹੂੰ ਪੁਆਇੰਟ ਜੀ। ਹੂੰ
ਅਤੇ ਜਦੋਂ ਸਾਡੀਆਂ
ਮਲਟੀ ਸਪੋਰਟਸ ਕੰਪਲੈਕਸ ਦੀ ਜ਼ਰੂਰਤ ਹੈ ਤੇ ਤਾਂ ਕਿ ਸਾਡੇ ਇਲਾਕੇ ਦੇ ਵਿੱਚੋਂ ਵੀ ਕੁਛ ਓਲੰਪੀਅਨ ਤੇ ਬੱਚਿਆਂ ਨੂੰ ਇੱਕ, ਕਿਉਂਕਿ ਅੱਛਾ ਕੰਪਲੈਕਸ ਹੋਵੇ, ਉਸ ਦੇ ਵਿੱਚ ਬੱਚਿਆਂ ਨੂੰ ਜਾਣ ਨੂੰ ਦਿਲ ਕਰਦਾ ਹੈ ਤੇ ਉਹ ਉੱਥੇ ਕੋਚਿਸ ਵੀ ਸਹੂਲਤਾਂ ਦੀ ਮਿਲ ਜਾਂਦੀ ਹੈ, ਤੇ ਇਸ ਇਸ ਉੱਤੇ ਵੀ ਧਿਆਨ ਦਿੱਤਾ ਜਾਵੇ। ਤੇ ਜਿੰਨੇ ਐਨ ਆਰ ਆਈਜ਼ ਨੇ ਜੋ ਕਿ ਬਹੁਤ ਵੱਡੀ ਅਮਾਉਂਟ ਦੇ ਵਿੱਚ ਲੋਕਲ ਟੂਰਨਾਮੈਂਟਾਂ ਦੇ ਉੱਤੇ ਪੈਸਾ ਖਰਚ ਕਰਦੇ ਨੇ, ਅਸੀਂ ਅਸੀਂ ਉਸ ਨੂੰ ਇੱਕ ਇੱਕ ਪਲੇਟਫਾਰਮ ਤੇ ਲਿਆ ਕੇ ਵੀ ਮਲਟੀ ਸਪੋਰਟਸ ਕੰਪਲੈਕਸ ਦੇ ਉੱਤੇ ਧਿਆਨ ਦੇ ਸਕਦੇ ਹਾਂ।
ਨਹੀਂ, ਬਿਲਕੁਲ। ਦੇਖੋ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਮੈਂ ਆਪਣੇ ਹਲਕੇ ਦੇ ਤਰਵੰਜਾ ਗਰਾਊਂਡਾਂ ਦੇ ਲਈ ਤਿੰਨ ਕਰੋੜ ਪੱਚੀ ਲੱਖ ਰੁਪਈਆ ਵੱਖ-ਵੱਖ ਪਿੰਡਾਂ ਦੇ ਵਿੱਚ ਪਿਛਲੇ ਹਫਤੇ ਹੀ, ਲਾਸਟ ਵੀਕ ਹੀ ਵੰਡਿਆ।
ਜੀ।
ਔਰ ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਆ ਮੇਰੀ ਕਿ ਅਸੀਂ ਵਧੀਆ ਗਰਾਊਂਡ ਬਣਾਈਏ। ਜਿੱਦਾਂ ਤੁਸੀਂ ਦੇਖ ਕੇ ਜਾਇਓ ਧਮੋਟ ਦਾ ਕਿੰਨਾ ਸੋਹਣਾ ਗਰਾਊਂਡ ਬਣ ਰਿਹਾ, ਤੇ ਹਰ ਪਿੰਡ ਦੇ ਵਿੱਚ ਸਾਡੀ ਇੱਛਾ ਵਾ।
ਹਾਂਜੀ।
ਪਰ ਤੁਸੀਂ ਉਸ ਤੋਂ ਇੱਕ ਸਟੈਪ ਅੱਗੇ ਗੱਲ ਕੀਤੀ ਆ ਕਿ ਅਸੀਂ ਇੱਕ ਸਪੋਰਟਸ ਕੰਪਲੈਕਸ ਬਣਾਈਏ, ਪਰ ਕਿਸੇ ਵੀ ਪਿੰਡ ਕੋਲ ਜਾਂ ਕਹਿ ਲਈਏ ਵੀ ਇੱਦਾਂ ਦਾ ਕੋਈ ਅਲੱਗ ਤੋਂ ਸਪੈਸੀਫਿਕ ਫੰਡ ਨਹੀਂ ਹੁੰਦਾ ਜਾਂ ਸਰਕਾਰ ਕੋਲੋਂ ਵੀ।
ਨਹੀਂ ਨਹੀਂ, ਹਾਂਜੀ, ਇੱਕ ਏਰੀਆ, ਇਹ ਤਾਂ ਤਹਿਸੀਲ ਲੈਵਲ ਤੇ ਹੀ ਬਣ ਸਕਦਾ।
ਹਾਂ ਹਾਂ, ਇਹ ਤਹਿਸੀਲ ਲੈਵਲ 'ਤੇ ਬਣ ਸਕਦਾ। ਤੇ ਦੂਸਰੀ ਗੱਲ ਜਿਹੜੀ ਤੁਸੀਂ ਪਿੰਡਾਂ ਦੇ ਐਨ ਆਰ ਆਈਜ਼ ਦੀ ਗੱਲ ਕੀਤੀ ਆ ਵੀ ਖੇਡ ਮੇਲੇ ਕਰਾਉਂਦੇ ਆ, ਇਹਦੇ ਵਿੱਚ ਮੈਂ ਇੱਕ ਤੁਹਾਨੂੰ ਥੋੜ੍ਹਾ ਜਿਹਾ ਕਰਾਂ ਕਿ ਮੈਂ ਜਿਹੜੇ ਖੇਡ ਮੇਲੇ ਪਿੰਡਾਂ 'ਚ ਕਬੱਡੀ ਕੱਪ ਹੁੰਦੇ ਆ, ਮੈਂ ਇਹਨਾਂ ਤੋਂ ਖੁਸ਼ ਨਹੀਂ ਹੈਗਾ।
ਹਾਂਜੀ।
ਕਿਉਂ ਨਹੀਂ ਖੁਸ਼ ਹੈਗਾ?
ਹਾਂਜੀ।
ਕਿਉਂਕਿ ਉਹ ਜਿਹੜੀਆਂ ਉਹ ਕੁਝ ਕਲੱਬਾਂ ਨੂੰ ਬੁਲਾਉਂਦੇ ਆ, ਚੁਣੀਆਂ ਹੋਈਆਂ ਕਲੱਬਾਂ ਹੁੰਦੀਆਂ ਨੇ, ਤੇ ਉਹ ਕਲੱਬਾਂ ਆਉਂਦੀਆਂ ਨੇ, ਕਲੱਬ ਉਹੀ ਕਲੱਬਾਂ ਹੁੰਦੀਆਂ ਨੇ ਜਿਹੜੀਆਂ ਇੱਥੇ ਵੀ ਖੇਡਦੀਆਂ ਨੇ, ਜਿਹੜੀਆਂ ਰਾੜਾ ਸਾਹਿਬ ਵੀ ਖੇਡਦੀਆਂ ਨੇ, ਧਮੋਟ ਵੀ ਉਹੀ ਖੇਡਦੀਆਂ ਨੇ, ਮਲੌਦ ਵੀ ਉਹੀ ਖੇਡਦੀਆਂ ਨੇ।
ਹਾਂਜੀ। ਜੀ ਜੀ। ਬਿਲਕੁਲ।
ਉਹੀ ਚੁਣੀਆਂ ਗੁਣੀਆਂ ਕਲੱਬਾਂ, ਉਹਨਾਂ ਦੇ ਵਿੱਚ ਹੀ ਉਹਨਾਂ ਨੂੰ ਪੈਸੇ ਦੇ ਕੇ ਹੀ ਬੁਲਾਇਆ ਜਾਂਦਾ ਤੇ ਉਹਨਾਂ ਦੇ ਵਿੱਚੋਂ ਹੀ ਫਸਟ, ਸੈਕੰਡ, ਥਰਡ ਕੱਢਿਆ ਜਾਂਦਾ, ਜਿਹਦੇ ਨਾਲ ਮੈਂ ਸਮਝਦਾ ਕਿ ਜਿਹੜੇ ਸਾਡੇ ਨਵੇਂ ਪਲੇਅਰ ਨੇ ਉਹ ਕਿਤੇ ਨਾ ਕਿਤੇ ਪੈਦਾ ਹੋਣੋਂ ਘੱਟ ਗਏ ਆ।
ਹੂੰ। ਜੀ। ਇਗਨੋਰ।
ਹਾਂ, ਇਗਨੋਰ ਹੋ ਗਿਆ। ਕਿਉਂਕਿ ਅੱਗੇ ਕੀ ਹੁੰਦੀ ਸੀਗੀ? ਅੱਗੇ ਕਬੱਡੀ ਹੁੰਦੀ ਸੀ ਪੈਂਤੀ ਕਿੱਲੋ, ਫਿਰ ਪੰਤਾਲੀ ਕਿੱਲੋ, ਫਿਰ ਬਵੰਜਾ ਕਿੱਲੋ, ਫਿਰ ਪੈਂਹਠ ਕਿੱਲੋ।
ਹੂੰ। ਹੂੰ।
ਉਹ ਜਿਹੜੇ ਜਿਹਦੇ ਨਾਲ ਪਲੇਅਰ ਪੈਦਾ ਹੁੰਦੇ ਸੀ, ਜਿਹੜੇ ਧਰਤੀ ਦੇ ਵਿੱਚੋਂ ਉੱਗਦੇ ਸੀ ਉਹ ਪਲੇਅਰ, ਉਹਨਾਂ ਲਈ ਮੈਂ ਸਮਝਦਾ ਕਿ ਜਿਹੜੇ ਸਾਡੇ ਐਨ ਆਰ ਆਈਜ਼ ਨੇ, ਮੈਂ ਇਹਨਾਂ ਦੇ ਅੱਗੇ ਹੱਥ ਹੀ ਜੋੜਦਾ, ਮੈਂ ਕੋਈ ਇਹਨਾਂ ਲਈ ਗਲਤ ਨਹੀਂ ਗੱਲ ਕਹਿ ਰਿਹਾ, ਕਿਉਂਕਿ ਇਸ ਗੱਲ ਨੂੰ ਦੂਜੇ ਪਾਸੇ ਨਹੀਂ ਲੈ ਕੇ ਜਾਣਾ, ਤੇ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਗੱਲਾਂ ਤੋਂ ਹਟ ਕੇ ਕਿਉਂ ਨਾ ਅਸੀਂ ਉਹ ਰਵਾਇਤੀ ਕਬੱਡੀਆਂ ਵੱਲ ਆਈਏ, ਤਾਂ ਕਿ ਸਾਡੇ ਜਿਹੜੇ ਹਾਂ ਯੈਸ, ਅਸੀਂ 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 ਕੁਝ ਕੁ ਬੰਦੇ ਬਸ ਦੇਖਣ ਲਈ ਵੀ ਹਾਂ ਵੀ ਉਹ ਫਲਾਨਾ ਵਧੀਆ ਖੇਡਦਾ, ਬੱਲੇ ਬੱਲੇ ਹੋ ਜਾਏਗੀ ਮੇਰੀ ਜੇ ਉਹਨੂੰ ਅਸੀਂ ਪਿੰਡ ਲੈ ਕੇ ਆਂਦੀ, ਉਹ ਟੀਮ ਅਸੀਂ ਲੈ ਕੇ ਆਂਦੀ, ਸਿਰਫ ਅਸੀਂ ਆਪਣੀ ਉਸ ਚੌਧਰ ਦੇ ਵਿੱਚ ਹੀ ਜਾਂ ਕਾਲਰ ਉੱਚਾ ਕਰਨ ਦੇ ਵਿੱਚ ਹੀ ਅਸੀਂ ਇੱਕ ਕਰਾ ਰਹੇ ਹਾਂ।
ਉਹ ਉਹਨਾਂ ਨਹੀਂ ਨਹੀਂ, ਬਿਲਕੁਲ। ਹਾਂਜੀ। ਹਾਂਜੀ। ਹਾਂ, ਜਾਂ ਜਾਂ ਸਿੱਧੇ ਸਪਾਂਸਰ ਕਰ ਲਈਏ ਬੱਚਿਆਂ ਨੂੰ।
ਪਰ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਇਸ ਗੱਲ ਦਾ ਕੋਈ ਬਹੁਤਾ ਬੈਨੀਫਿਟ ਨਹੀਂ ਹੋ ਰਿਹਾ। ਜੇ ਅਸੀਂ ਬਹੁਤਾ ਬੈਨੀਫਿਟ ਲੈਣਾ।
ਨਹੀਂ, ਅਗਰ ਇੱਕ ਐਨ ਆਰ I sir ਇੱਕ ਕਿਸੇ ਟੀਮ ਨੂੰ ਸਪਾਂਸਰ ਕਰ ਲੈਂਦਾ, ਉਹ ਟੀਮ ਵਾਰ-ਵਾਰ ਪਿੰਡਾਂ 'ਚ ਖੇਡਦੀ ਹੈ ਤੇ ਉਹ ਜਿਹੜਾ ਉਹਦਾ ਉਹਦਾ ਨਾਮ ਹੈ ਉਹ ਤਿੰਨ ਦਿਨ ਨਹੀਂ, ਉਹ ਤਿੰਨ ਸੌ ਪੈਂਹਠ ਦਿਨ ਚੱਲੇਗਾ।
ਹੂੰ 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 ਹੂੰ
ਠੀਕ ਹੈ ਨਾ? ਉਹਦਾ ਉਹਦੀ ਜਿਹੜੀ ਫਾਈਨੈਂਸਿੰਗ ਪਾਵਰ ਹੈ, ਉਹਦੇ ਦੇ ਨਾਲ ਪਤਾ ਨਹੀਂ ਕਿੰਨੇ ਬੱਚਿਆਂ ਨੂੰ ਖੇਡਣ ਦਾ ਮੌਕਾ ਮਿਲੇਗਾ।
ਬਿਲਕੁਲ।
ਤੇ ਚਲੋ ਸਰ, ਮੈਂ ਤੁਹਾਡਾ ਅੱਜ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਦਿੱਤਾ ਤੇ ਮੇਰੀ ਕੋਸ਼ਿਸ਼ ਹੋਵੇਗੀ ਕਿ ਅੱਗੇ ਨੂੰ ਵੀ ਆਪਾਂ ਇਸ ਤਰ੍ਹਾਂ ਦੇ ਕੰਸਟਰਕਟਿਵ ਇਸ਼ੂਜ਼ ਦੇ ਉੱਤੇ ਡਿਸਕਸ਼ਨ ਕਰੀਏ ਤਾਂ ਜੋ ਜਿਹੜੇ ਹੈਗੀ ਹਿਡਨ ਮੁੱਦੇ ਨੇ ਉਹ ਪੋਲੀਟੀਕਲ ਡੋਮੇਨ ਦਾ ਪਾਰਟ ਬਣਨ ਤੇ ਆਪਣੀ ਕਮਿਊਨਿਟੀ ਅੱਗੇ ਵੱਧਦੀ ਰਹੇ।
ਨਹੀਂ, ਵੇਖੋ, ਬਿਲਕੁਲ ਸਾਡੀ ਜਿਹੜੀ ਜ਼ਰੂਰਤ ਹੈ ਕਿ ਅਸੀਂ ਆਪਣੀ ਜਿਹੜੇ ਸਾਡੇ ਇਲਾਕੇ ਦੇ ਲੋਕ ਨੇ ਉਹਨਾਂ ਦੀ ਸਰਬਪੱਖੀ ਵਿਕਾਸ ਵੱਲ ਧਿਆਨ ਦਈਏ।
ਜੀ।
ਸਾਡੇ ਮੈਂ ਇੱਕ ਤੁਹਾਨੂੰ ਸ਼ੇਅਰ ਕਰਨੀ ਚਾਹੁੰਦਾ ਕਿ ਜਦੋਂ ਮੈਂ ਐਮ ਐਲ ਏ ਬਣਿਆ ਬਣਿਆ ਸਾਡੇ ਇੱਥੇ ਕਾਲਜ ਹੈ ਕਰਮਸਰ ਰਾੜਾ ਸਾਹਿਬ
ਜੀ। ਜੀ।
ਸਰਕਾਰੀ ਕਾਲਜ ਹੈ। ਮੈਂ ਗਿਆ ਉਦੋਂ ਕਾਲਜ ਦੇ ਵਿੱਚ ਤੇ ਉੱਥੇ ਸਾਢੇ ਕੁ ਤਿੰਨ ਸੌ ਬੱਚਾ ਪੜ੍ਹਦਾ ਸੀ ਉਸ ਟਾਈਮ, ਬਾਈ ਦੀ ਗੱਲ ਕਰਦਾ ਜਦੋਂ ਮੈਂ ਐਮ ਐਲ ਏ ਬਣਿਆ।
ਹਾਂਜੀ।
ਤੇ ਮੈਂ ਉੱਥੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਡੇ ਕੋਲ ਇੱਕ ਵੀ ਪ੍ਰੋਫੈਸਰ ਪਰਮਾਨੈਂਟ ਨਹੀਂ ਹੈ, ਇੱਕ ਵੀ ਪ੍ਰੋਫੈਸਰ।
ਓਕੇ।
ਤੇ ਉਸ ਤੋਂ ਬਾਅਦ ਫਿਰ ਅਸੀਂ ਮਿਹਨਤ ਕੀਤੀ, ਸਰਕਾਰ ਨਾਲ ਗੱਲ ਕੀਤੀ, ਲਗਾਤਾਰ ਸਾਡਾ ਕੋਰਸਪੋਂਡੈਂਸ ਚੱਲਿਆ ਤੇ ਹੁਣ ਲਾਸਟ ਵੀਕ ਮੈਂ ਕਾਲਜ ਗਿਆ ਤੇ ਅੱਜ ਉੱਥੇ ਇੱਕ ਵੀ ਵੈਕੈਂਸੀ ਖਾਲੀ ਨਹੀਂ ਹੈ।
ਹੂੰ।
ਉੱਥੇ ਪੂਰੇ ਪ੍ਰੋਫੈਸਰਾਂ ਦੀ ਵੈਕੈਂਸੀ ਭਰੀ ਹੋਈ ਹੈ ਤੇ ਸਾਢੇ ਅੱਠ ਸੌ ਬੱਚਾ ਉੱਥੇ ਅੱਜ ਸਿੱਖਿਆ ਲੈ ਰਿਹਾ। ਤੇ ਮੈਂ ਸਮਝਦਾ ਕਿ ਇੱਕ ਜੋ ਸਾਡੀ ਸੋਚ, ਜੇਕਰ ਛੋਟੇ ਛੋਟੇ ਅਸੀਂ ਕਦਮ ਚੁੱਕਦੇ ਹਾਂ ਤਾਂ ਜ਼ਰੂਰ ਉਹਨਾਂ ਨੂੰ ਫਲ ਮਿਲਦਾ।
ਹਾਂਜੀ।
ਤੇ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਤੁਹਾਡੇ ਤੁਸੀਂ ਕੁਝ ਜਿਹੜੀਆਂ ਗੱਲਾਂ ਮੈਂ ਸਮਝਦਾ ਕਿ ਗਰਾਊਂਡ ਲੈਵਲ ਦੇ ਉੱਤੇ ਲੱਗਦੀਆਂ ਸਾਨੂੰ ਬੜੀਆਂ ਛੋਟੀਆਂ ਨੇ, ਪਰ ਉਹ ਉਹਨਾਂ ਨੂੰ ਤੁਸੀਂ ਅੱਜ ਧਿਆਨ ਦੇ ਵਿੱਚ ਲਿਆਂਦਾ ਤੇ ਮੈਂ ਤੁਹਾਡਾ ਧੰਨਵਾਦ ਕਰਦਾ।
ਹਾਂਜੀ।
ਤੇ ਬੜੀ ਅੱਛੀ ਤੁਸੀਂ ਹਮੇਸ਼ਾ ਹੀ ਸਾਨੂੰ ਸੇਧ ਦਿੰਦੇ ਹੋ, ਗਾਈਡ ਕਰਦੇ ਹੋ ਤੇ ਆਪਾਂ ਸਾਰੇ ਜਾਣੇ ਰਲ ਕੇ ਆਪਣੇ ਹਲਕੇ ਨੂੰ ਵਧੀਆ ਬਣਾਵਾਂਗੇ।
ਹਾਂਜੀ, ਨਹੀਂ, ਮੇਰੀ ਕੋਸ਼ਿਸ਼ ਹੋਏਗੀ ਤੇ ਤੁਹਾਡਾ ਵੀ ਬੜਾ ਧੰਨਵਾਦ ਜਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈਗਾ ਤੇ ਆਸ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਹਾਈਲਾਈਟ ਕਰਾਂਗੇ।
Thank you. ਬਿਲਕੁਲ ਬਿਲਕੁਲ, thank you ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ। ਹਾਂਜੀ, ਓਕੇ।